ਪਟਿਆਲਾ ਤੋਂ ਵੱਡੀ ਖਬਰ ਆਈ ਕਿ ਡਾਕਟਰ ਬਲਬੀਰ ਸਿੰਘ ਤੇ ਉਹਨਾਂ ਦੇ ਪੁੱਤਰ ਸਣੇ ਇੱਕ ਦਫ਼ਤਰ ਦੇ ਇੰਚਾਰਜ ਨੂੰ ਵੀ ਅਦਾਲਤ ਵੱਲੋਂ ਨੋਟਿਸ ਜਾਰੀ ਹੋਇਆ। ਸ਼ਵੇਤਾ ਜਿੰਦਲ, ਜਿਹੜੀ ਕਿ ਇੱਕ ਕਦੇ aam aadmi party ਦੀ ਲੀਡਰ ਸੀ, ਅਹੁਦੇਦਾਰ ਸੀ, ਉਸ ਵੱਲੋਂ ਹੀ ਦੋਸ਼ ਲਾਏ ਗਏ ਨੇ ਕਿ ਉਸ ਦੇ ਨਾਲ ਛੇੜਛਾੜ ਹੋਈ ਹੈ, ਜਿਨਸੀ ਸ਼ੋਸ਼ਣ ਹੋਇਆ।
ਜਿਹੜੀ ਪੀੜਤ ਔਰਤ ਆ, ਉਹਨੂੰ ਕੋਰਟ ਦਾ ਸਹਾਰਾ ਕਿਉਂ ਲੈਣਾ ਪਿਆ ਗਿਆ? ਹੋ ਸਕਦਾ ਕਿ ਉਹਨੇ ਉਸ ਤੋਂ ਪਹਿਲਾਂ ਪਟਿਆਲੇ ਪੁਲਿਸ ਕੋਲ ਅਪਰੋਚਾਂ ਕੀਤੀਆਂ ਹੋਣ, ਰਿਕੁਐਸਟ ਕੀਤੀ ਹੋਵੇ, ਪਰ ਕਿਉਂਕਿ ਮੌਕੇ ਦਾ ਮਿਨਿਸਟਰ ਸੀ, ਇਸ ਕਰਕੇ ਉਹਨੂੰ ਨਹੀਂ ਲੱਗਾ ਹੋਊਗਾ ਕਿ ਮੈਨੂੰ ਪੁਲਿਸ ਇਨਸਾਫ ਦਵਾ ਸਕਦੀ ਆ। ਧਾਰਾਵਾਂ ਲੱਗੀਆਂ ਨਵੀਂ ਜਿਹੜੀ ਬੀਐਨਐਸ ਦੇ ਤਹਿਤ ਚੁਹੱਤਰ, ਪਝੱਤਰ ਜਾਂ ਇੱਕ ਸੌ ਚੌਦਾਂ ਦੇ ਕਰੀਬ, ਉਹ ਬੜੇ ਸੀਰੀਅਸ ਆ। ਅਜਿਹਾ ਮਸਲਾ ਕਿਸੇ ਔਰਤ ਨੂੰ ਯੂਜ਼ ਕਰਦੇ ਹੋ ਜਾਂ ਉਹਨੂੰ ਬਲੈਕਮੇਲ ਕਰਦੇ ਹੋ ਜਾਂ ਛੇੜਛਾਨੀ ਕਰਦੇ ਹੋ ਜਾਂ ਇਸਤੇਮਾਲ ਕਰਦੇ ਹੋ, ਉਹ ਸਭ ਤੋਂ ਵੱਡਾ ਜੁਰਮ ਮੰਨਿਆ ਜਾਂਦਾ ਹੈ। ਆਮ ਆਦਮੀ ਪਾਰਟੀ ਦੇ ਲੀਡਰ ਸੀ, ਵੱਡਾ ਅਹੁਦਾ ਸੀ ਉਹਨਾਂ ਕੋਲ। ਉਸ ਤੋਂ ਬਾਅਦ ਹੁਣ ਮਸਲਾ ਕੀ ਹੈ, ਇੱਕ ਜਾਂਚ ਦਾ ਵਿਸ਼ਾ, ਉਹ ਤੇ ਪੁਲਿਸ ਤੱਕ ਜਿਹੜੀ ਕੰਪਲੇਂਟ ਗਈ ਕਿ ਨਹੀਂ ਗਈ। ਹੁਣ ਦੇਖੋ, ਇੱਕ ਪਾਸੇ ਇਹਨਾਂ ਦਾ ਪਟਿਆਲੇ ਤੋਂ ਐਮਐਲਏ ਸੀ, ਵਿਧਾਨ ਸਭਾ ਹਲਕਾ ਸਨੌਰ, ਜ਼ਿਲ੍ਹਾ ਪਟਿਆਲਾ, ਜਿਹੜੇ ਹਰਮੀਤ ਸਿੰਘ ਪਠਾਨਮਾਰਾ, ਉਹਦੇ ਖਿਲਾਫ ਵੀ ਤਿੰਨ ਸੌ ਛਿਹੱਤਰ ਤਿੰਨ ਸਾਲ ਪੁਰਾਣੀ ਕੰਪਲੇਂਟ ਤੇ ਉਹਦੇ ਖਿਲਾਫ ਮੁਕੱਦਮਾ ਦਰਜ ਹੁੰਦਾ। ਹੁਣ ਇੱਕ ਮਿਨਿਸਟਰ ਆ, ਮੌਕੇ ਦਾ ਮਿਨਿਸਟਰ, ਸੂਬੇ ਦਾ ਸਿਹਤ ਮੰਤਰੀ ਆ, ਹੋ ਸਕਦਾ ਕਿ ਬਹੁਤੇ ਲੋਕਾਂ ਨੂੰ ਯਕੀਨ ਨਾ ਆਵੇ ਕਿ ਮਿਨਿਸਟਰ ਡਾਕਟਰ ਬਲਬੀਰ ਸਿੰਘ ਅਜਿਹਾ ਨਹੀਂ ਕਰ ਸਕਦੇ, ਕਿਉਂਕਿ ਇੱਕ ਪਾਸੇ ਡਾਕਟਰ ਬਲਬੀਰ ਸਿੰਘ ਦਾ ਨਾਮ, ਇੱਕ ਪਾਸੇ ਉਹਦੇ ਮੁੰਡੇ ਦਾ ਨਾਮ, ਇੱਕ ਪਾਸੇ ਉਹਦੇ ਪੀਏ ਦੇ ਨਾਮ। ਹੁਣ ਇਹ ਬਹੁਤ ਹੀ ਗੰਭੀਰ ਮਸਲਾ ਜਿਹੜਾ ਨੋਟਿਸ ਹੋਇਆ ਨਾ ਕਿ ਇੱਕ ਘਰ ਦੀ ਛੱਤ ਹੇਠਾਂ ਬੁਰਾ ਨਜ਼ਰ ਰੱਖਣਾ ਇਰਾਦਾ, ਛੇੜਛਾੜ, ਜਿਹੜੇ ਵੀ ਨਵੀਂ ਬੀਐਨਐਸ ਦੀ ਚੁਹੱਤਰ ਪਝੱਤਰ ਜੋ ਵੀ ਲੱਗੀ ਹੈਗੀ ਆ, ਉਹ ਬਹੁਤਾ ਹੀ ਜ਼ਿਆਦਾ ਸੀਰੀਅਸ ਮਸਲਾ ਹੈਗਾ। ਨੈਤਿਕਤਾ ਦੀ ਜ਼ਿੰਮੇਵਾਰੀ ਹੈ। ਇਹਨਾਂ ਦੀ ਨੈਤਿਕਤਾ ਕੀ ਕਹਿੰਦੀ ਹੈ ਕਿ ਤੁਹਾਡੇ ਤੇ ਦੋਸ਼ ਸੀਰੀਅਸ ਲੱਗੇ ਨੇ, ਕੋਰਟ ਵੱਲੋਂ ਤੁਹਾਨੂੰ ਨੋਟਿਸ ਜਾਰੀ ਹੋ ਚੁੱਕਾ, ਵੰਨ ਸਵੰਨੀਆਂ ਕਿੰਨੀਆਂ ਧਾਰਾਵਾਂ ਲੱਗੀਆਂ ਹੈਗੀਆਂ ਨੇ, ਪਾਰਟੀ ਇਹਨਾਂ ਕੋਲ ਅਸਤੀਫਾ ਲਏਗੀ ਕਿ ਨਹੀਂ ਲਏਗੀ, ਜਾਂ ਓਪੋਜੀਸ਼ਨ ਪਾਰਟੀ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੈ, ਚਾਹੇ ਕਾਂਗਰਸ ਦੀ, ਚਾਹੇ ਬੀਜੇਪੀ ਦੀ ਜਾਂ ਹੋਰ ਪਾਰਟੀਆਂ, ਕੀ ਉਹ ਪ੍ਰੈਸ਼ਰ ਬਣਾਉਣਗੀਆਂ? ਵੀਹ ਸੌ ਬਾਈ ਦੇ ਵਿੱਚ ਵੀ ਰੋਪੜ ਦੀ ਅਦਾਲਤ ਨੇ ਇਹਨਾਂ ਨੂੰ ਤਿੰਨ ਸਾਲ ਦੀ ਸਜ਼ਾ ਸੁਣਾਈ ਸੀ।
ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ, ਮੈਂ ਹਾਂ ਸੰਦੀਪ ਲਾਦੂਕਾ। ਗੱਲ ਕਰਾਂਗੇ ਭਖਦੇ ਮਸਲਿਆਂ ਦੇ ਉੱਤੇ। ਇੱਕ ਪਟਿਆਲਾ ਤੋਂ ਵੱਡੀ ਖਬਰ ਆਈ ਕਿ ਡਾਕਟਰ ਬਲਬੀਰ ਸਿੰਘ ਤੇ ਉਹਨਾਂ ਦੇ ਪੁੱਤਰ ਸਣੇ ਇੱਕ ਦਫ਼ਤਰ ਦੇ ਇੰਚਾਰਜ ਨੂੰ ਵੀ ਅਦਾਲਤ ਵੱਲੋਂ ਨੋਟਿਸ ਜਾਰੀ ਹੋਇਆ। ਦਰਅਸਲ ਇਹ ਮਾਮਲਾ ਬੜਾ ਗੰਭੀਰ ਹੈ। ਸ਼ਵੇਤਾ ਜਿੰਦਲ, ਜਿਹੜੀ ਕਿ ਇੱਕ ਕਦੇ aam aadmi party ਦੀ ਲੀਡਰ ਸੀ, ਅਹੁਦੇਦਾਰ ਸੀ, ਉਸ ਵੱਲੋਂ ਹੀ ਦੋਸ਼ ਲਾਏ ਗਏ ਨੇ ਕਿ ਉਸ ਦੇ ਨਾਲ ਛੇੜਛਾੜ ਹੋਈ ਹੈ, ਜਿਨਸੀ ਸ਼ੋਸ਼ਣ ਹੋਇਆ। ਇਸ ਮਾਮਲੇ ਵਿੱਚ ਕੀ ਜਵਾਬ ਆਉਂਦਾ, ਇਸ ਬਾਰੇ ਵਿਸਥਾਰਪੂਰਵਕ ਗੱਲਬਾਤ ਕਰਾਂਗੇ ਕਿ ਇਸ ਮਾਮਲੇ ਦੇ ਵਿੱਚ ਕੀ ਕੁਝ ਦੋਸ਼ ਨੇ, ਕੀ ਇਲਜ਼ਾਮ ਨੇ, ਇਹ ਸਾਰੀ ਗੱਲ ਕਰਾਂਗੇ ਕਿ ਆਖਰਕਾਰ ਸੱਚਾਈ ਕੀ ਨਿਕਲੇਗੀ ਜਦੋਂ ਇਸ ਦਾ ਨਿਤਾਰਾ ਹੋਣਾ ਹੈ ਮਾਮਲੇ ਦਾ। ਔਰ ਦੂਜਾ ਮਸਲਾ, aam aadmi party ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ, ਜਿਹੜੇ ਕਿ ਅਦਾਲਤ ਤੱਕ ਰੁਖ ਕਰਦੇ ਨੇ, ਉਹਨਾਂ ਨੂੰ ਇੱਕ ਪੁਰਾਣੇ ਮਾਮਲੇ 'ਚ ਚਾਰ ਸਾਲ ਦੀ ਸਜ਼ਾ ਹੋਈ ਹੈ, ਜੁਰਮਾਨਾ ਵੀ ਲੱਗਿਆ। ਉਹ ਇਸ ਤੋਂ ਰਾਹਤ ਲੈਣ ਦੇ ਲਈ ਪੰਜਾਬ ਤੇ ਹਰਿਆਣਾ ਹਾਈ ਕੋਰਟ ਗਏ। ਅੱਜ ਸੁਣਵਾਈ ਸੀ, ਅੱਜ ਸੁਣਵਾਈ ਕੀ ਹੋਈ ਹੈ, ਖਾਸ ਗੱਲ ਕੀ ਰਹੀ ਯਾਰ, ਕਦੋਂ ਹੈ ਅਗਲੀ ਤਰੀਕ, ਇਸ ਬਾਰੇ ਵੀ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ।
ਸਭ ਤੋਂ ਪਹਿਲਾਂ ਗੱਲ ਕਰੀਏ ਜੀ, ਜਦੋਂ ਗੱਲ ਆਉਂਦੀ ਹੈ aam aadmi party ਦੇ ਅਹੁਦੇਦਾਰਾਂ ਦੀ, ਖਾਸ ਕਰਕੇ ਕਿਸੇ ਮੰਤਰੀ ਮੰਡਲ ਦੇ ਅਹੁਦੇਦਾਰ ਦੀ, ਦੋਸ਼ ਵੀ ਗੰਭੀਰ ਲੱਗਦੇ ਨੇ, ਤਾਂ ਸਵਾਲ ਵੱਡੇ ਖੜੇ ਹੁੰਦੇ ਨੇ ਕਿ ਆਖਰਕਾਰ ਇਸ ਤਰ੍ਹਾਂ ਗੱਲਾਂ ਹੋ ਕਿਉਂ ਜਾਂਦੀਆਂ ਨੇ? ਕੀ ਇਹਨਾਂ ਵੱਲੋਂ ਮੌਕਾ ਦਿੱਤਾ ਜਾਂਦਾ ਹੈ ਜਾਂ ਫਿਰ ਦੋਸ਼ ਜਦੋਂ ਲੱਗਦੇ ਨੇ ਉਦੋਂ ਸਿਆਸਤ ਬੜੀ ਗਰਮਾ ਜਾਂਦੀ? ਇਸੇ ਤਰ੍ਹਾਂ ਹੋਇਆ ਡਾਕਟਰ ਬਲਬੀਰ ਸਿੰਘ ਦੇ ਖਿਲਾਫ।
ਸੰਦੀਪ, ਇਸ ਨੂੰ ਬੜੇ ਘੋਖਣ ਦੀ ਜ਼ਰੂਰਤ ਹੈਗੀ ਆ। ਵੈਸੇ ਤਾਂ ਮਸਲਾ ਇਨਵੈਸਟੀਗੇਸ਼ਨ ਦਾ ਬਣਦਾ ਹੈਗਾ ਕਿ ਆਖਰ ਜਿਹੜੀ ਪੀੜਤ ਔਰਤ ਆ ਉਹਨੂੰ ਕੋਰਟ ਦਾ ਸਹਾਰਾ ਕਿਉਂ ਲੈਣਾ ਪਿਆ ਗਿਆ। ਹੋ ਸਕਦਾ ਕਿ ਉਹਨੇ ਉਸ ਤੋਂ ਪਹਿਲਾਂ ਪਟਿਆਲੇ ਪੁਲਿਸ ਕੋਲ ਅਪਰੋਚਾਂ ਕੀਤੀਆਂ ਹੋਣ, ਰਿਕੁਐਸਟ ਕੀਤੀ ਹੋਵੇ, ਪਰ ਕਿਉਂਕਿ ਮੌਕੇ ਦਾ ਮਿਨਿਸਟਰ ਸੀ ਇਸ ਕਰਕੇ ਉਹਨੂੰ ਨਹੀਂ ਲੱਗਾ ਹੋਊਗਾ ਕਿ ਮੈਨੂੰ ਪੁਲਿਸ ਇਨਸਾਫ ਦਵਾ ਸਕਦੀ ਆ, ਉਹ 'ਤੇ ਉਹਨੇ ਕੋਰਟ ਦੇ ਜ਼ਰੀਏ ਨੋਟਿਸ ਇਸ਼ੂ ਕਰਵਾ ਦਿੱਤਾ ਹੈਗਾ। ਹੁਣ ਜਿਹੜੀਆਂ ਧਾਰਾਵਾਂ ਲੱਗੀਆਂ ਨਵੀਂ ਜਿਹੜੀ ਬੀ ਐਨ ਐਸ ਏ ਦੇ ਤਹਿਤ ਚੁਹੱਤਰ, ਪਝੱਤਰ ਜਾਂ ਇੱਕ ਸੌ ਚੌਦਾਂ ਦੇ ਕਰੀਬ, ਉਹ ਬੜੇ ਸੀਰੀਅਸ ਆ। ਔਰ ਇੱਕ ਜਦੋਂ ਜਿਹੜਾ ਮਸਲਾ ਹੁੰਦਾ ਨਾ, ਜਿਹੜਾ ਜ਼ਿੰਮੇਵਾਰ ਆਫਿਸ ਬੰਦਾ ਹੁੰਦਾ, ਜਿਹੜਾ ਜਿਹਨੇ ਸੰਵਿਧਾਨ ਦੀ ਸਹੁੰ ਚੁੱਕੀ ਹੋਵੇ, ਉਹ ਉਹ ਮਿਨਿਸਟਰ ਹੋਵੇ ਜਾਂ ਕੋਈ ਆਫੀਸਰ ਹੋਵੇ, ਜਦੋਂ ਤੁਸੀਂ ਆਪਣੇ ਅਹੁਦੇ ਦੀ ਪਾਵਰ ਤੇ ਇਹ ਅਜਿਹਾ ਮਸਲਾ ਕਿਸੇ ਔਰਤ ਨੂੰ ਯੂਜ਼ ਕਰਦੇ ਹੋ ਜਾਂ ਉਹਨੂੰ ਬਲੈਕਮੇਲ ਕਰਦੇ ਹੋ ਜਾਂ ਛੇੜਛਾਨੀ ਕਰਦੇ ਹੋ ਜਾਂ ਇਸਤੇਮਾਲ ਕਰਦੇ ਹੋ, ਉਹ ਸਭ ਤੋਂ ਵੱਡਾ ਜੁਰਮ ਮੰਨਿਆ ਜਾਂਦਾ ਹੈਗਾ ਕਿ ਤੁਸੀਂ ਆਪਣੀ ਪਾਵਰ ਦੀ ਵਰਤੋਂ ਦੁਰਵਰਤੋਂ ਕਿਵੇਂ ਕਰਦੇ ਹੋ, ਖਾਸ ਕਰਕੇ ਅਜਿਹੇ ਨਾਜ਼ੁਕ ਮਸਲਿਆਂ ਦੇ ਵਿੱਚ। ਹੁਣ ਇਹਨਾਂ ਦੇ ਉਹ ਆਪਣੇ ਸੀ, aam aadmi party ਦੇ ਲੀਡਰ ਸੀ, ਵੱਡਾ ਅਹੁਦਾ ਸੀ ਉਹਨਾਂ ਕੋਲ। ਉਸ ਤੋਂ ਬਾਅਦ ਹੁਣ ਮਸਲਾ ਕੀ ਹੈ, ਇੱਕ ਜਾਂਚ ਦਾ ਵਿਸ਼ਾ, ਉਹਦੇ ਪੁਲਿਸ ਤੱਕ ਜਿਹੜੀ ਕੰਪਲੇਂਟ ਗਈ ਕਿ ਨਹੀਂ ਗਈ। ਹੁਣ ਦੇਖੋ, ਇੱਕ ਪਾਸੇ ਇਹਨਾਂ ਦਾ ਪਟਿਆਲੇ ਤੋਂ ਐਮ ਐਲ ਏ ਸੀ, ਵਿਧਾਨ ਸਭਾ ਹਲਕਾ ਸਨੌਰ ਜ਼ਿਲ੍ਹਾ ਪਟਿਆਲਾ, ਜਿਹੜੇ ਹਰਮੀਤ ਸਿੰਘ ਪਠਾਨਮਾਰਾ, ਉਹਦੇ ਖਿਲਾਫ ਵੀ ਤਿੰਨ ਸੌ ਛਿਹੱਤਰ ਤਿੰਨ ਸਾਲ ਪੁਰਾਣੀ ਕੰਪਲੇਂਟ ਤੇ ਉਹਦੇ ਖਿਲਾਫ ਮੁਕੱਦਮਾ ਦਰਜ ਹੁੰਦਾ। ਹੁਣ ਇੱਕ ਮਿਨਿਸਟਰ ਆ, ਮੌਕੇ ਦਾ ਮਿਨਿਸਟਰ, ਸੂਬੇ ਦਾ ਸਿਹਤ ਮੰਤਰੀ ਆ, ਹੋ ਸਕਦਾ ਕਿ ਬਹੁਤੇ ਲੋਕਾਂ ਨੂੰ ਯਕੀਨ ਨਾ ਆਵੇ ਕਿ ਮਿਨਿਸਟਰ ਡਾਕਟਰ ਬਲਬੀਰ ਸਿੰਘ ਅਜਿਹਾ ਨਹੀਂ ਕਰ ਸਕਦੇ, ਕਿਉਂਕਿ ਇੱਕ ਪਾਸੇ ਡਾਕਟਰ ਬਲਬੀਰ ਸਿੰਘ ਦਾ ਨਾਮ, ਇੱਕ ਪਾਸੇ ਉਹਦੇ ਮੁੰਡੇ ਦਾ ਨਾਮ, ਇੱਕ ਪਾਸੇ ਉਹਦੇ ਪੀਏ ਦੇ ਨਾਮ। ਹੁਣ ਇਹ ਬਹੁਤ ਹੀ ਗੰਭੀਰ ਮਸਲਾ ਜਿਹੜਾ ਨੋਟਿਸ ਹੋਇਆ ਨਾ ਕਿ ਇੱਕ ਘਰ ਦੀ ਛੱਤ ਹੇਠਾਂ ਬੁਰਾ ਨਜ਼ਰ ਰੱਖਣਾ, ਇਰਾਦਾ, ਛੇੜਛਾੜ, ਜਿਹੜੇ ਵੀ ਨਵੀਂ ਬੀ ਐਨ ਐਸ ਦੀ ਚੁਹੱਤਰ ਪਝੱਤਰ ਜੋ ਵੀ ਲੱਗੀ ਹੈਗੀ ਆ, ਉਹ ਬਹੁਤਾ ਹੀ ਜ਼ਿਆਦਾ ਸੀਰੀਅਸ ਮਸਲਾ ਹੈਗਾ। ਪਰਿਵਾਰ ਨਹੀਂ ਯਕੀਨ ਕਰ ਕਰੇਗੇ ਜਾਂ ਹੋਰ ਲੋਕ ਵੀ ਨਹੀਂ ਕਰਨਗੇ, ਪਰ ਜਿਹੜੀ ਪੀੜਤ ਆ, ਪੀੜਤ ਨੂੰ ਦਰਵਾਜ਼ਾ ਕੋਰਟ ਦਾ ਖੜਕਾਉਣਾ ਪਿਆ, ਉਸ ਤੇ ਫਿਰ ਉਹਦੀ ਵੀ ਗੱਲ ਸੁਣਨੀ ਪਏਗੀ। ਦੂਜੀ ਆ ਜਾਂਦੀ ਹੈ ਕਿ ਮੋਰਲ ਡਿਊਟੀ, ਨੈਤਿਕਤਾ ਦੀ ਜ਼ਿੰਮੇਵਾਰੀ ਹੈ। ਇਹਨਾਂ ਦੀ ਨੈਤਿਕਤਾ ਕੀ ਕਹਿੰਦੀ ਹੈ ਕਿ ਤੁਹਾਡੇ ਤੇ ਦੋਸ਼ ਸੀਰੀਅਸ ਲੱਗੇ ਨੇ, ਕੋਰਟ ਵੱਲੋਂ ਤੁਹਾਨੂੰ ਨੋਟਿਸ ਜਾਰੀ ਹੋ ਚੁੱਕਾ, ਵੰਨ ਸਵੰਨੀਆਂ ਕਿੰਨੀਆਂ ਧਾਰਾਵਾਂ ਲੱਗੀਆਂ ਹੈਗੀਆਂ ਨੇ, ਪਾਰਟੀ ਇਹਨਾਂ ਕੋਲ ਅਸਤੀਫਾ ਲਏਗੀ ਕਿ ਨਹੀਂ ਲਏਗੀ, ਜਾਂ ਓਪੋਜੀਸ਼ਨ ਪਾਰਟੀ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੈ, ਚਾਹੇ ਕਾਂਗਰਸ ਦੀ, ਚਾਹੇ ਬੀਜੇਪੀ ਦੀ ਜਾਂ ਹੋਰ ਪਾਰਟੀਆਂ, ਕੀ ਉਹ ਪ੍ਰੈਸ਼ਰ ਬਣਾਉਣਗੀਆਂ ਵੀ ਤੁਹਾਡੇ ਮਿਨਿਸਟਰ ਤੇ ਸ਼ਰੇਆਮ ਇਲਜ਼ਾਮ ਲੱਗੇ ਨੇ, ਇੱਕ ਲੜਕੀ ਨੇ ਲਾਏ ਨੇ, ਤੁਹਾਡੀ ਅਹੁਦੇਦਾਰ ਰਹਿ ਚੁੱਕੀ ਹੈਗੀ ਆ। ਉਹ ਸਾਰੇ ਹੁਣ ਇੱਕ ਜਾਂਚ, ਫੋਟੋਆਂ ਵੀ ਹੁਣ ਤਿਆਰੀਆਂ ਉਹਦੇ ਨਾਲ, ਠੀਕ ਹੈ, ਲਾਜ਼ਮੀ ਤੌਰ 'ਤੇ ਫੋਟੋਆਂ ਜਿਹੜੀਆਂ ਕੋਈ ਮੰਤਰੀ ਜਾਂ ਹੋਰ ਲੋਕਾਂ ਮਿਲ ਜਾਂਦੇ ਖਿਚਾ ਲੈਣ ਵਾਲੇ ਜੋ ਇੱਕੋ ਪਾਰਟੀ ਦੇ ਵਿੱਚ ਹੀ। ਹੁਣ ਦੂਜਾ ਡਾਕਟਰ ਬਲਬੀਰ ਸਿੰਘ ਦੇ ਦੂਜਾ ਕਾਂ ਹੋ ਗਿਆ, ਇੱਕ ਇਹਨਾਂ ਦੇ ਬੜੇ ਕਰੀਬੀ ਰਿਸ਼ਤੇਦਾਰ ਦਾ ਸੀ ਵੀਹ ਸੌ ਬਾਈ ਦਾ ਮਾਮਲਾ। ਵੀਹ ਸੌ ਬਾਈ ਦੇ ਵਿੱਚ ਵੀ ਰੋਪੜ ਦੀ ਅਦਾਲਤ ਨੇ ਇਹਨਾਂ ਨੂੰ ਤਿੰਨ ਸਾਲ ਦੀ ਸਜ਼ਾ ਸੁਣਾਈ ਸੀ। ਲੜਾਈ ਝਗੜਾ ਸੀ ਜਾਂ ਹੋਰ ਸੀ, ਇਹਨਾਂ ਨੂੰ, ਇਹਨਾਂ ਦੀ ਵਾਈਫ ਨੂੰ, ਇਹਨਾਂ ਦੇ ਮੁੰਡੇ ਨੂੰ, ਉਹ ਪਰਿਵਾਰਕ ਹੀ ਸ਼ਾਇਦ ਇਹਨਾਂ ਦੀ ਸਾਲੀ ਦੇ ਨਾਲ ਜਾਂ ਸਾਂਢੂ ਦੇ ਨਾਲ ਝਗੜਾ ਸੀ। ਉਸ ਕੇਸ ਵੀ ਲੰਮਾ ਚੱਲਿਆ, ਉਹਦੇ 'ਚ ਵੀ ਇਹ ਦੋਸ਼ੀ ਪਾਏ ਗਏ ਸੀ। ਵੱਖਰੀ ਗੱਲ ਹੈ ਕਿ ਹਾਈ ਕੋਰਟ ਦੇ ਵਿੱਚੋਂ ਇਹਨਾਂ ਨੂੰ ਸਟੇ ਮਿਲ ਗਈ ਸੀ। ਇੱਕ ਉਹ ਮਸਲਾ ਸੀਰੀਅਸ ਸੀ, ਇੱਕ ਆਹ ਤੇ ਬਹੁਤ ਹੀ ਜ਼ਿਆਦਾ ਸੀਰੀਅਸ ਮਸਲਾ। ਇਸ ਮਸਲੇ ਨੂੰ ਤੇ ਹੁਣ ਦੇਖੋ, ਜ਼ਿੰਮੇਵਾਰੀ ਇੱਕ ਤੇ ਖੁਦ ਬੰਦੇ ਦੀ ਨੈਤਿਕਤਾ ਹੁੰਦੀ ਹੈ, ਦੂਜੀ ਪਾਰਟੀ ਦੀ ਹੁੰਦੀ ਹੈ। ਹੁਣ ਕੀ ਇਸ ਮਸਲੇ ਵਿੱਚ aam aadmi party ਦੇ ਸੂਬਾ ਪ੍ਰਧਾਨ ਅਮਨ ਅਰੋੜਾ ਸਾਹਿਬ, ਪਾਰਟੀ ਮਾਮਲਿਆਂ ਦੇ ਇੰਚਾਰਜ ਮਨੀਸ਼ ਸਿਸੋਦੀਆ ਸਾਹਿਬ, ਪਾਰਟੀ ਦੇ ਕੌਮੀ ਕਨਵੀਨਰ arvind kejriwal ਸਾਹਿਬ ਔਰ ਪੰਜਾਬ ਦੇ ਮੁੱਖ ਮੰਤਰੀ bhagwant mann ਸਾਹਿਬ, ਕੀ ਇਹ ਚਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਹਨਾਂ ਕੋਲੋਂ ਅਸਤੀਫਾ ਲਿਆ ਜਾਵੇ? ਇਹ ਨਹੀਂ ਹੈ ਕਿ ਜੇ ਕੋਈ ਆਪੋਜੀਸ਼ਨ ਅਸਤੀਫਾ ਮੰਗਦੀ ਹੈ ਤੇ ਫਿਰ ਸਰਕਾਰ ਕਹਿੰਦੀ ਕਿ ਆਪਾਂ ਕਿਉਂ ਦਈਏ ਜੀ, ਵੀ ਇੱਦਾਂ ਦੇ ਲੋਕੀ ਕਹਿਣਗੇ ਕਿ ਸਰਕਾਰ ਡਰ ਗਈ ਹੈ। ਪਰ ਉਸ ਤੋਂ ਪਹਿਲਾਂ ਆਪੋਜੀਸ਼ਨ ਮੰਗੇ, ਤੁਹਾਨੂੰ ਆਪਣੀ ਵੀ ਜਿਹੜੀ ਨੈਤਿਕਤਾ ਦਿਖਾਉਣੀ ਚਾਹੀਦੀ ਕਿ ਬੜਾ ਸੀਰੀਅਸ ਮਸਲਾ। ਹਾਂ, ਕੱਲ੍ਹ ਨੂੰ ਅਗਰ ਪ੍ਰੂਵ ਨਹੀਂ ਹੁੰਦੇ, ਜਿਸ ਵੀ ਔਰਤ ਨੇ, ਜਿਸ ਵੀ ਤੁਹਾਡੇ ਅਹੁਦੇਦਾਰ ਜਿਹਨੂੰ ਤੁਸੀਂ ਬਾਹਰ ਕੱਢਤਾ ਪਾਰਟੀ ਚੋਂ, ਉਹ ਕਿਹਦੀ ਸਿਫਾਰਸ਼ ਨਾਲ ਕੱਢੀ ਗਈ ਸੀ ਪਾਰਟੀ ਚੋਂ ਬਾਹਰ? ਉਹ ਵੀ ਇੱਕ ਵੀ ਇਹਨਾਂ ਦੀ ਸਿਫਾਰਸ਼ ਹੈ ਕਿ ਹੋਰ ਕੋਈ ਲੀਡਰ ਦੀ ਸਿਫਾਰਸ਼ ਹੈ? ਤੇ ਜੇ ਉਹ ਝੂਠੀ ਪਾਈ ਜਾਂਦੀ ਸ਼ਿਕਾਇਤ ਤੇ ਲਾਜ਼ਮੀ ਤੌਰ ਤੇ ਉਹਦੇ ਖਿਲਾਫ ਪਹਿਲਾਂ ਤੇ ਇੱਕ ਸੌ ਬਿਆਸੀ ਦੇ ਤਹਿਤ ਕਾਰਵਾਈ ਹੁੰਦੀ। ਉਹ ਨਵਾਂ ਬੀ ਐਨ ਐਸ ਕਾਨੂੰਨ ਕੀ ਕਹਿੰਦਾ, ਉਹਦੇ ਮੁਤਾਬਕ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਇੱਥੇ ਸ਼ਿਕਾਇਤਕਰਤਾ ਝੂਠੇ ਪਾਏ ਜਾਂਦੇ ਆ ਕਿ ਨਹੀਂ ਪਾਏ ਜਾਂਦੇ, ਜਾਂ ਬਲਬੀਰ ਸਿੰਘ ਦੇ ਜਿਹੜੇ ਦੋਸ਼ ਲੱਗੇ ਨੇ ਉਹ ਸੱਚੇ ਨੇ ਕਿ ਝੂਠੇ, ਚਲੋ ਇਹ ਇੱਕ ਇਨਵੈਸਟੀਗੇਸ਼ਨ ਨੇ ਨਿਤਾਰਾ ਕਰਨਾ ਹੈ। ਪਰ ਉਹ ਔਰਤ ਜਿਹੜੀ ਕਿ ਇੱਕ ਬਹੁਤ ਇਹ ਨਹੀਂ ਕਿ ਕੋਈ ਨਿਆਣੀ ਮੱਤ ਹੈ, ਇੱਕ ਅਹੁਦੇਦਾਰ ਵੀ ਰਹਿ ਚੁੱਕੀ ਹੈ, ਉਸ ਨੂੰ ਵੀ ਪਤਾ ਹੈ ਕਿ ਜੇ ਮੈਂ ਅਦਾਲਤ ਵੱਲ ਰੁਖ ਕਰ ਰਹੀ ਹਾਂ ਤੇ ਕੱਲ੍ਹ ਨੂੰ ਜੇਕਰ ਇਹ ਝੂਠੀ ਨਿਕਲਦੀ ਹੈ ਤਾਂ ਮੈਨੂੰ ਵੀ ਭੁਗਤਣਾ ਪੈ ਸਕਦਾ। ਇਸ ਕਰਕੇ ਸੁਭਾਵਿਕ ਜਿਹੀ ਗੱਲ ਹੈ ਕਿ ਉਸਨੇ ਸੋਚ ਸਮਝ ਕੇ ਹੀ ਅਦਾਲਤ ਵਾਲਾ ਕਦਮ ਚੁੱਕਿਆ ਹੋਏਗਾ।
ਨਹੀਂ, ਲਾਜ਼ਮੀ ਤੌਰ ਤੇ ਮੈਂ ਇਹੀ ਕਹਿ ਰਿਹਾ ਕਿ ਲੋਕ ਕੋਰਟ ਦੇ ਵਿੱਚ ਉਦੋਂ ਗਈ ਹੋਏਗੀ ਨਾ ਉਹ ਪੀੜਤ ਔਰਤ, ਜਦੋਂ ਉਹਨੇ ਸ਼ਾਇਦ ਹੋ ਸਕਦਾ ਕਿ ਉਹ ਲੋਕਲ ਪੁਲਿਸ ਕੋਲ ਗਈ ਹੋਵੇ, ਜਾਂ ਲੋਕਲ ਪੁਲਿਸ ਤੋਂ ਉਹਨੂੰ ਇਹ ਹੋਣਾ ਕਿ ਸਰਕਾਰ ਆ ਤੇ ਸਰਕਾਰ ਆਪਣੇ ਮੰਤਰੀ ਦੇ ਖਿਲਾਫ ਪੁਲਿਸ ਕਿਵੇਂ ਕਾਰਵਾਈ ਕਰੇਗੀ? ਜਿਹੜੀ ਪਟਿਆਲਾ ਪੁਲਿਸ ਜਾਂ ਜਿਹੜੀ ਵੀ ਇੱਕ ਮੰਤਰੀ ਜਿਸ ਵੀ ਸ਼ਹਿਰ 'ਚ ਹੁੰਦਾ, ਉਹਦੇ ਉਹਦੇ ਕਹਿਣ ਤੇ ਤਾਂ ਸਾਰੇ ਕੁਝ ਲੱਗੇ ਹੁੰਦੇ ਨੇ, ਤੇ ਉਹ ਕਿਉਂ ਕਾਰਵਾਈ ਕਰਨਗੇ? ਇਸੇ ਕਰਕੇ ਕਿਉਂਕਿ ਉਹ ਵੀ aam aadmi party ਦੇ ਵਿੱਚ ਔਰਤ ਰਹੀ ਹੈਗੀ ਆ, ਉਹਨੂੰ ਪਤਾ ਹੋਊਗਾ ਕਿ ਇੱਕ ਮਿਨਿਸਟਰ ਬਹੁਤ ਪਾਵਰਫੁਲ, ਇੱਕ ਤੇ ਐਮ ਐਲ ਏ ਬਹੁਤ ਪਾਵਰਫੁਲ ਹੁੰਦਾ, ਫਿਰ ਉਹ ਬੰਦਾ ਮਿਨਿਸਟਰ ਆ, ਇਸ ਕਰਕੇ ਉਹਨੂੰ ਨਹੀਂ ਲੱਗਿਆ। ਇਸ ਕਰਕੇ ਉਹਨੇ ਕੋਰਟ ਦੇ ਵਿੱਚ ਪਾ ਕੇ ਜਿਹੜੀ ਕੰਪਲੇਂਟ ਕਰਵਾ ਦਿੱਤੀ ਹੈਗੀ, ਉਹ ਨੋਟਿਸ ਹੋ ਗਿਆ ਸੰਬੰਧਿਤ ਧਿਰਾਂ ਨੂੰ। ਪਰ ਸਵਾਲ ਹੈ ਕਿ ਕੀ ਉਹਨੇ ਜਿਹੜੀ ਪੀੜਤ ਔਰਤ ਆ, ਉਹਨੇ ਪਟਿਆਲਾ ਪੁਲਿਸ ਦੀ ਨਾਲ ਨਾਲ ਕੀ ਉਹਨਾਂ ਨੇ ਪਾਰਟੀ ਪ੍ਰੈਜ਼ੀਡੈਂਟ ਅਮਨ ਅਰੋੜਾ ਨੂੰ ਭੇਜੀ ਸੀ ਸ਼ਿਕਾਇਤ? ਮਨੀਸ਼ ਸਿਸੋਦੀਆ ਜੋ ਪਾਰਟੀ ਮਾਮਲਿਆਂ ਦੇ ਇੰਚਾਰਜ ਨੇ, arvind kejriwal ਪਾਰਟੀ ਦੇ ਕੌਮੀ ਕਨਵੀਨਰ ਨੇ, ਪ੍ਰਧਾਨ ਨੇ, ਤੇ bhagwant mann ਸਾਹਿਬ, ਕੀ ਇਹਨਾਂ ਚਾਰਾਂ ਨੂੰ ਕੰਪਲੇਂਟ ਭੇਜੀ ਸੀ?
ਜੇ ਚਾਰਾਂ ਨੂੰ ਭੇਜੀ ਸੀ ਕੰਪਲੇਂਟ, ਕੋਈ ਕਾਰਵਾਈ ਨਹੀਂ ਹੋਈ ਤੇ ਇਹ ਵੀ ਮਾੜੀ ਗੱਲ ਹੈ। ਜੇ ਪੁਲਿਸ ਨੂੰ ਉਹਨੇ ਕੰਪਲੇਂਟ ਦਿੱਤੀ ਸੀ, ਉੱਥੇ ਉਹਨੂੰ ਇਨਸਾਫ ਨਹੀਂ ਮਿਲਿਆ ਤੇ ਇਹ ਵੀ ਮਾੜੀ ਗੱਲ। ਸ਼ਾਇਦ ਇਸੇ ਕਰਕੇ ਹੀ ਉਹਨੇ ਕੋਰਟ ਦਾ ਸਹਾਰਾ ਲੈਣਾ ਪਿਆ ਹੋਊਗਾ।
ਇੱਕ ਬਹੁਤ ਵੱਡੀ ਉਦਾਹਰਨ ਹੈ ਜਦੋਂ ਇੱਕ ਮਾਝੇ ਦੇ ਮੰਤਰੀ ਉੱਤੇ ਬੜੇ ਗੰਭੀਰ ਦੋਸ਼ ਲੱਗੇ, ਉਹ ਵੀ ਇੱਕ ਲੜਕੇ ਵੱਲੋਂ ਲਗਾਏ ਗਏ ਕਿ ਮੇਰੇ ਨਾਲ ਸ਼ੋਸ਼ਣ ਹੋਇਆ ਜਿਨਸੀ, ਔਰ ਉਸ ਨੂੰ ਤੇ ਨੈਸ਼ਨਲ ਐਸਸੀ ਕਮਿਸ਼ਨ ਤੱਕ ਪਹੁੰਚ ਕਰਨੀ ਪਈ ਸੀ ਕਿਉਂਕਿ ਉਸ ਦੀ ਵੀ ਹੇਠਲੇ ਪੱਧਰ ਤੇ ਸੁਣੀ ਨਹੀਂ ਸੀ ਗਈ ਉਦੋਂ।
ਅਸਲ ਦੇ ਵਿੱਚ ਨਾ ਜਿਹੜੇ ਸਾਡਾ ਐਸਸੀ ਐਸਟੀ ਐਕਟ ਉੱਨੀ ਸੌ ਉਨਾਨਵੇਂ ਹੈ ਨਾ, ਉਹਦੇ 'ਚ ਇੱਕ ਐਸਸੀ ਦੀ ਕੰਪਲੇਂਟ ਇੱਕ ਐਸਸੀ ਦੇ ਖਿਲਾਫ ਕੇਸ ਬਣਦਾ ਨਹੀਂ ਹੈਗਾ। ਇਹ ਕਾਨੂੰਨ ਦੀ ਖੂਬਸੂਰਤੀ ਕਹਿ ਲਓ ਜਾਂ ਜਦੋਂ ਐਕਟ ਬਣਾਇਆ ਉਹਦੀ ਬਦਸੂਰਤ ਕਹਿ ਲਓ, ਵੀ ਇਹ ਨਹੀਂ ਕਿ ਇੱਕ ਪਾਵਰਫੁਲ ਐਸਸੀ ਮਿਨਿਸਟਰ ਆ ਤੇ ਕੋਈ ਗਰੀਬ ਐਸਸੀ ਮੁੰਡਾ ਵਾ ਤੇ ਉਹ ਉਹਦੇ ਨਾਲ ਬਦਫੈਲੀ ਕਰਦਾ, ਅਨਨੈਚੁਰਲ ਸੈਕਸ ਕਰਦਾ, ਤੇ ਉਹ ਇਸ ਕਰਕੇ ਨਹੀਂ ਪਰਚਾ ਦਰਜ ਹੁੰਦਾ ਕਿਉਂਕਿ ਉਹ ਵੀ ਐਸਸੀ ਹੈ ਨਾ। ਇਹਦੇ ਇਹਦੇ ਸ਼ਰੇਆਮ ਕਾਨੂੰਨ ਦੀ ਧੱਜੀਆਂ ਨੇ ਵੀ ਇੱਕ ਬੰਦਾ, ਕਿਉਂਕਿ ਹੁਣ ਅੱਜ ਕੱਲ੍ਹ ਜਾਤ ਪਾਤ ਦੇ ਨਾਲ ਜਿਹੜਾ ਸੁਸਾਇਟੀ ਦੇ ਵਿੱਚ ਡਿਸਪੈਰਿਟੀ ਗੈਪ ਆ ਇਸ ਟਾਈਮ, ਅਮੀਰੀ ਗਰੀਬੀ ਦਾ, ਅਮੀਰ ਤੇ ਗਰੀਬ ਦਾ, ਤੇ ਉੱਚੇ ਪਹੁੰਚ ਵਾਲਾ ਤੇ ਕੀੜੇ ਮਕੌੜੇ ਜਿਹੜੇ ਆਪਣੇ ਵਰਗੇ ਲੋਕ ਆ, ਉਹ ਫਰਕ ਆ ਹੁਣ ਸਮਾਜ ਦੇ ਵਿੱਚ, ਆਰਥਿਕ ਤੌਰ ਤੇ ਫਰਕ ਆ। ਜਿਹੜਾ ਅਮੀਰ ਐਸਸੀ ਉਹ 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 ਜਨਰਲ ਕੈਟਾਗਰੀ ਵਾਲਾ ਹਿਸਾਬ ਵੀ ਆ ਉਹ ਆ। ਇੱਥੇ ਬਹੁਤ ਸਾਰੇ ਵੱਡੇ ਅਫਸਰ ਨੇ ਜਿਹੜੇ ਭਾਵੇਂ ਉਹ ਐਸਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ, ਉਹਨਾਂ ਵੀ ਬਾਹਰ ਪਾਣੀ ਪੀਣ ਵਾਸਤੇ ਗਰੀਬਾਂ ਵਾਸਤੇ ਘੜੇ ਰੱਖੇ ਨੇ ਚੰਡੀਗੜ੍ਹ ਦੇ ਵਿੱਚ ਸ਼ਹਿਰ, ਚਾਹੇ ਉਹ ਕੋਈ ਬੰਦਾ ਵੱਡਾ ਆਫੀਸਰ ਹੈ, ਚਾਹੇ ਉਹ ਜੁਡੀਸ਼ਰੀ ਦੇ ਵਿੱਚ ਲੱਗਾ ਹੋਇਆ। ਹੁਣ ਆਹ ਜਿਹੜਾ ਸਵਾਲ ਨਾ ਕਿ ਉਹ ਇੱਕ ਵੱਖਰਾ ਕੇਸ ਸੀ ਉਹ ਨਾ, ਉਹ ਅਨ ਨਹੀਂ, ਪਰ ਜਿਹੜੇ ਦਬਾਬੇ ਦਾ ਇੱਕ ਮੰਤਰੀ ਦਾ ਸੀ ਜਿਹੜਾ ਬਿਕਰਮ ਸਿੰਘ ਵੀਡੀਓ ਰਿਲੀਜ਼ ਕਰਦੇ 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 ਆਪ ਨਾਭਾ ਜੇਲ੍ਹ ਵਿੱਚ ਬੈਠੇ ਹੈਗੇ ਨੇ ਨਾ, ਉਹ ਵੀ ਮਸਲਾ ਸੀ। ਸਰਕਾਰਾਂ ਦਬਾ ਲੈਂਦੀਆਂ ਆਪਣੇ ਬੰਦਿਆਂ ਨੂੰ, ਬਚਾ ਲੈਂਦੀਆਂ ਨੇ, ਪਰ ਕਿੰਨਾ ਕੁ ਚਿਰ ਬਚਾਓਗੇ ਨਾ ਤੁਸੀਂ? ਕਾਨੂੰਨ ਤੋਂ ਬਚਾ ਲੋਗੇ, ਪਰਚੇ ਤੋਂ ਬਚਾ ਲੋਗੇ, ਲੋਕਾਂ ਦੀ ਕਚਹਿਰੀ ਤੋਂ ਨਹੀਂ ਨਾ ਬਚਾ ਸਕਦੇ ਤੁਸੀਂ। ਅਖੀਰ ਤੁਸੀਂ ਦਬਾਬੇ ਦੇ ਮੰਤਰੀ ਨੂੰ ਕੱਢ ਹੀ ਦਿੱਤਾ, ਉਹ ਤੇ ਇੱਕ ਲੜਕੀ ਦੇ ਨਾਲ ਸੀ। ਮਤਲਬ ਕੋਈ ਬੰਦਾ ਇੱਕ ਕੁਰਸੀ ਤੇ ਬੈਠਾ, ਜ਼ਿੰਮੇਵਾਰ ਬੈਠਾ, ਜਿਹਦੇ ਕੋਲ ਪਾਵਰ ਆ, ਉਹ ਪਾਵਰ ਇੱਕ ਸਿਪਾਹੀ ਕੋ ਵੀ ਹੈਗੀ ਆ, ਉਹ ਪਾਵਰ ਇੱਕ ਥਾਣੇ ਦੇ ਮੁੰਸ਼ੀ ਕੋ ਵੀ ਹੈ, ਐਸ ਐਚ ਓ ਕੋ ਵੀ ਹੈ, ਜ਼ਿਲ੍ਹੇ ਦੇ ਐਸ ਐਸ ਪੀ ਕੋ ਵੀ ਹੈ, ਡੀ ਸੀ ਕੋ ਵੀ ਹੈ, ਕਲਰਕ ਕੋ ਵੀ ਹੈ, ਇੱਕ ਐਮ ਐਲ ਏ ਕੋ, ਮੰਤਰੀ। ਜਿਹੜੇ ਇੱਦਾਂ ਦੇ ਲੋਕ ਜਿਹੜੇ ਜ਼ਿੰਮੇਵਾਰ ਹੁੰਦੇ ਨੇ, ਅਗਰ ਅਜਿਹੇ ਕੇਸਾਂ ਦੇ ਵਿੱਚ ਉਹ ਔਰਤਾਂ ਦੇ ਮਸਲੇ ਦੇ ਵਿੱਚ ਮਿਸਯੂਜ਼ ਕਰਦੇ ਆਪਣੀ ਕੁਰਸੀ ਦਾ, ਉਹ ਬਹੁਤ ਵੱਡਾ ਜੁਰਮ ਆ। ਇਹ ਤੇ ਇੱਕ ਬਲਾਤਕਾਰੀ ਬਾਬਾ ਵਾ, ਕੋਰਟ ਦੇ ਜਿਹੜੇ ਆਰਡਰ ਸੀ, ਕਹਿੰਦੇ ਤੁਹਾਨੂੰ ਉਹਨਾਂ ਨੇ ਭਗਵਾਨ ਮੰਨਿਆ ਕੁੜੀਆਂ ਨੇ, ਤੇ ਤੁਸੀਂ ਉਹਨਾਂ ਦੇ ਰੂਹ ਦੇ ਨਾਲ ਖੇਡਿਆ, ਤੁਸੀਂ ਰੂਹ ਖਤਮ ਕੀਤੀ ਹੈਗੀ ਨਾ। ਇਹ ਵੀ ਅਜਿਹਾ ਹੀ ਮਸਲਾ ਹੈਗਾ। ਹੁਣ ਇਹ ਜਿਹੜੇ ਡਾਕਟਰ ਬਲਬੀਰ ਸਿੰਘ ਹੋਣਾ ਦਾ ਮਸਲਾ, ਦੇਖੋ ਕਾਬਲ ਡਾਕਟਰ ਇਹ ਨੇ। ਇਸ ਟਾਈਮ ਉਹ ਜੇ ਕਿਸੇ ਮਿਨਿਸਟਰ ਨੂੰ ਮਹਿਕਮੇ ਦੀ ਸਮਝ ਸੀ ਨਾ, ਉਹਨਾਂ ਵਿੱਚੋਂ ਇੱਕ ਸੀ ਡਾਕਟਰ ਬਲਬੀਰ ਸਿੰਘ ਹੋਣੀ। ਸੁਲਝੇ ਹੋਏ ਲੀਡਰ ਨੇ, ਸੁਲਝੇ ਹੋਏ ਮੰਤਰੀ ਮੰਨੇ ਗਏ ਹੈਗੇ ਨੇ। ਪਰ ਆ ਅਚਾਨਕ ਇੱਕ ਅਜਿਹਾ ਮੋੜ ਆਉਂਦਾ ਕਿ aam aadmi party ਦੀ ਇੱਕ ਸਾਬਕਾ ਹੀ ਵਰਕਰ ਇਹਨਾਂ ਦੇ, ਉਹਨਾਂ ਤੇ ਇਲਜ਼ਾਮ ਲਗਾਉਂਦੀ, ਇਲਜ਼ਾਮ ਵੀ ਉਹਨੂੰ ਕੋਰਟ ਦਾ ਸਹਾਰਾ ਲੈਣਾ ਪਿਆ, ਔਰ ਉਹ ਵੀ ਇੰਨੇ ਜ਼ਿਆਦਾ ਸੀਰੀਅਸ ਇਲਜ਼ਾਮ ਨੇ। ਇਹ ਤੇ ਜਾਂ ਡਾਕਟਰ ਬਲਬੀਰ ਸਿੰਘ ਸਾਹਿਬ ਨੂੰ ਆਪਣਾ ਸਪਸ਼ਟੀਕਰਨ ਦੇਣਾ ਚਾਹੀਦਾ, ਜਾਂ ਪਾਰਟੀ ਨੂੰ ਦੇਣਾ ਚਾਹੀਦਾ ਹੈਗਾ ਕਿ ਆਖਰ ਮਸਲਾ ਕੀ ਹੈ ਕਿ ਉਹਨੂੰ ਕਿਉਂ ਉਸ ਕੁੜੀ ਨੂੰ ਇਹ ਕੋਰਟ ਦਾ ਸਹਾਰਾ ਲੈਣਾ ਪਿਆ, ਔਰ ਇਹ ਕਦੋਂ ਦਾ ਕੇਸ ਆ? ਕੀ ਜਦੋਂ ਪਾਰਟੀ ਚੋਂ ਕੱਢੀ ਗਈ ਕੁੜੀ ਉਦੋਂ ਦਾ ਕੇਸ ਆ ਜਾਂ ਉਸ ਤੋਂ ਪਹਿਲਾਂ ਦਾ? ਹੁਣ ਕੁਝ ਨਾ ਕੁਝ ਤੇ ਉਹਨੇ ਸਬੂਤ ਦਿੱਤੇ ਹੋਣਗੇ। ਮਤਲਬ ਜਦੋਂ ਆਪਾਂ ਕੋਰਟ ਦੇ ਵਿੱਚ ਜਾਂਦੇ ਹਾਂ, ਕੁਝ ਨਾ ਕੁਝ ਪੂਰੇ ਕਾਗਜ਼ ਪੱਤਰ ਲੱਗੇ ਹੋਣਗੇ। ਹੋ ਸਕਦਾ ਕਿ WhatsApp chat ਅੱਜ ਕੱਲ੍ਹ ਰਿਕਾਰਡ ਆ, ਟੈਲੀਫੋਨ ਰਿਕਾਰਡਿੰਗ ਹੋਵੇ ਜਾਂ ਅਜਿਹੇ ਮੈਸੇਜ ਹੋਣ, ਕੁਝ ਨਾ ਕੁਝ ਤੇ ਉਹਨੂੰ ਨਾਲ ਸਬੂਤ ਦੇ ਤੌਰ ਤੇ ਉਹਨੇ ਪੇਸ਼ ਕੀਤਾ ਹੋਊਗਾ, ਤਾਂ ਹੀ ਉਹਨੂੰ ਕੋਰਟ ਦਾ ਜਿਹੜਾ ਸਹਾਰਾ ਲੈਣਾ ਪਿਆ। ਹੋ ਸਕਦਾ ਕਿ ਉਹਨੇ ਸ਼ਾਇਦ ਪਹਿਲਾਂ ਪੁਲਿਸ ਨੂੰ ਜੇ ਦਿੱਤੇ ਨੇ ਤੇ ਜੇ ਕਾਰਵਾਈ ਨਹੀਂ ਹੋਈ ਤੇ ਪੁਲਿਸ ਵਾਸਤੇ ਮਾੜੀ ਗੱਲ, ਜਾਂ ਉਹਨੂੰ ਇਹ ਵੀ ਹੋ ਸਕਦਾ ਕਿ ਜੇ ਮੈਂ ਇਹਦਾ ਸਹਾਰਾ ਲਿਆ ਪੁਲਿਸ ਦਾ, ਤਾਂ ਹੋ ਸਕਦਾ ਕਿ ਮੈਂ ਉਹ 'ਤੇ ਮੈਂਟਲੀ ਤੌਰ 'ਤੇ, ਮਾਨਸਿਕ ਤੌਰ 'ਤੇ ਜਾਂ ਸਰਕਾਰੀ ਪੱਧਰ 'ਤੇ ਦਬਾਅ ਪੈ ਜੇ। ਦਬਾਅ ਤੇ ਹੁਣ ਵੀ ਪੈ ਸਕਦਾ, ਕਿਉਂਕਿ ਇੱਕ ਮਿਨਿਸਟਰ ਦੀ ਬਦਨਾਮੀ ਹੋਊਗੀ। ਜਦੋਂ ਮਸਲਾ ਪੂਰੇ ਪੰਜਾਬ 'ਚ, ਪੂਰੇ ਇੰਡੀਆ ਦੇ, ਪੂਰੇ ਵਰਲਡ ਦੇ ਵਿੱਚ ਜਾ ਚੁੱਕਾ ਕਿ ਪੰਜਾਬ ਦੇ ਇੱਕ ਕੈਬਨਿਟ ਮੰਤਰੀ ਤੇ ਅਜਿਹੇ ਮਸਲਿਆਂ ਦੇ ਵਿੱਚ ਕੋਰਟ ਨੇ ਨੋਟਿਸ ਜਾਰੀ ਕੀਤਾ, ਉਹ ਤੇ ਇੱਕ ਸੀਰੀਅਸ ਮਸਲਾ ਹੋ ਗਿਆ। ਹੁਣ ਲਾਜ਼ਮੀ ਤੌਰ ਤੇ ਆਪੋਜੀਸ਼ਨ ਤੇ ਮੰਗੇਗੀ ਮੰਤਰੀ ਦਾ ਅਸਤੀਫਾ। ਉਸ ਤੋਂ ਵੱਡੀ ਜਿਹੜੀ ਜ਼ਿੰਮੇਵਾਰੀ ਉਹ aam aadmi party ਤੇ ਸਰਕਾਰ ਦੀ ਹੈ।
ਜੀ। ਦੂਜਾ ਮਾਮਲਾ ਵੀ ਇਸ ਕਰਕੇ ਗੰਭੀਰ ਹੈ ਕਿਉਂਕਿ ਉਹ ਵੀ ਇੱਕ ਔਰਤ ਨੇ ਲੰਮੀ ਲੜਾਈ ਲੜੀ, ਸੰਘਰਸ਼ ਕੀਤਾ ਤੇ ਇੱਕ ਵਿਧਾਇਕ ਨੂੰ ਸਜ਼ਾ ਹੁੰਦੀ ਹੈ ਤਰਨਤਾਰਨ ਅਦਾਲਤ 'ਚ, ਖਡੂਰ ਸਾਹਿਬ ਹਲਕੇ ਤੋਂ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ। ਪਰ ਸਜ਼ਾ ਹੋਈ ਤੋਂ ਬਾਅਦ ਵੀ ਉਹ ਕਿਤੇ ਨਾ ਕਿਤੇ ਹੱਥ ਪੈਰ ਮਾਰ ਰਹੇ ਨੇ, ਜਿਹੜੀ ਕਿ ਕਾਨੂੰਨੀ ਚਾਰਾਜੋਈ ਕਰ ਰਹੇ ਨੇ। ਪੰਜਾਬ ਹਰਿਆਣਾ ਹਾਈ ਕੋਰਟ 'ਚ ਸੁਣਵਾਈ ਸੀ, ਉਸ ਸੁਣਵਾਈ ਦਾ ਕੀ ਬਣਿਆ? ਕਿਉਂਕਿ ਉਹ ਸਟੇ ਮੰਗ ਰਿਹਾ ਵਾਰ-ਵਾਰ ਕਿ ਮੈਨੂੰ ਰਾਹਤ ਦਿੱਤੀ ਜਾਵੇ, ਇਸ ਦੇ ਉੱਤੇ ਰੋਕ ਲਗਾਈ ਜਾਵੇ ਜਿਹੜੀ ਮੈਨੂੰ ਸਜ਼ਾ ਹੋਈ ਹੈ ਇੱਕ ਪੁਰਾਣੇ ਕੇਸ 'ਚ।
ਦੇਖੋ, ਸਭ ਤੋਂ ਵੱਡੀ ਗੱਲ ਕਿ ਜਿਹੜੇ ਮਨਜਿੰਦਰ ਸਿੰਘ ਲਾਲਪੁਰਾ ਖਡੂਰ ਸਾਹਿਬ ਤੋਂ ਐਮ ਐਲ ਏ, ਉਹ ਇੱਕ ਪੁਰਾਣੇ ਕੇਸ, ਸ਼ਾਇਦ ਬਾਰਾਂ ਸਾਲ ਪੁਰਾਣਾ ਕੇਸ ਆ ਕਿ ਇੱਕ ਐਸਸੀ ਭਾਈਚਾਰੇ ਨਾਲ ਸੰਬੰਧ ਰੱਖਣ ਵਾਲੀ ਕੁੜੀ ਦੇ ਨਾਲ ਛੇੜਛਾੜ, ਕੁੱਟਮਾਰ, ਵੱਖ-ਵੱਖ ਧਾਰਾਵਾਂ ਤਹਿਤ ਕੇਸ ਚੱਲਿਆ। ਉਹ ਕੁੜੀ ਨੂੰ ਜ਼ਬਰ ਝੱਲਣਾ ਪਿਆ ਸਰਕਾਰਾਂ ਦਾ, ਵੱਡੇ ਲੋਕਾਂ ਦਾ, ਅਖੀਰ ਉਹਦੀ ਜਿੱਤ ਹੋਈ। ਮਤਲਬ ਕੁੜੀ ਦੀ ਜਿੱਤ ਨਹੀਂ, ਉਹ ਸਾਰੀਆਂ ਹੀ ਪੰਜਾਬੀ ਧੀਆਂ ਜਾਂ ਦੇਸ਼ ਦੀਆਂ ਧੀਆਂ ਭੈਣਾਂ ਦੀ ਜਿੱਤ ਹੈਗੀ ਆ, ਕਿਉਂਕਿ ਉਹਨੇ ਇੱਕ ਸਬਰ ਦੇ ਨਾਲ, ਸਿਦਕ ਦੇ ਨਾਲ ਲੜਾਈ ਲੜਦੀ ਰਹੀ, ਆਖਰ ਉਹਦੀ ਜਿੱਤ ਹੋਈ ਆ। ਔਰ ਉਹਨੇ ਬਹੁਤ ਸਾਰੀਆਂ ਕੁੜੀਆਂ ਨੂੰ ਜਾਂ ਔਰਤ ਜਾਤ ਨੂੰ ਇੱਕ ਮੈਸੇਜ ਦਿੱਤਾ ਹੈਗਾ ਕਿ ਸਾਨੂੰ ਚੁੱਪ ਕਰਕੇ ਨਹੀਂ ਬੈਠਣਾ ਚਾਹੀਦਾ, ਸਾਨੂੰ ਵਿਕਣਾ ਨਹੀਂ ਚਾਹੀਦਾ, ਸਾਨੂੰ ਡਰਨਾ ਨਹੀਂ ਚਾਹੀਦਾ, ਸਾਨੂੰ ਝੁਕਣਾ ਨਹੀਂ ਚਾਹੀਦਾ। ਹੁਣ ਦੂਜੀ ਗੱਲ ਉਹ ਆ ਗਈ ਮਸਲਾ ਕਿ ਉਹਨੂੰ ਚਾਰ ਸਾਲ ਦੀ ਮਨਜਿੰਦਰ ਸਿੰਘ ਲਾਲਪੁਰਾ ਉਹਨਾਂ ਨੂੰ ਜਿਹੜੀ ਆ ਸਜ਼ਾ ਹੋ ਗਈ, ਇਸ ਟਾਈਮ ਉਹ ਜੇਲ੍ਹ ਦੇ ਵਿੱਚ ਨੇ। ਉਹ ਕਿਉਂਕਿ ਸਾਡਾ ਕਾਨੂੰਨ ਆਗਿਆ ਸਾਨੂੰ ਦਿੰਦਾ ਕਿ ਤੁਸੀਂ ਤੁਹਾਡੇ ਖਿਲਾਫ ਜੇ ਸਜ਼ਾ ਹੋਈ ਤੁਸੀਂ ਉਹਨੂੰ ਚੁਣੌਤੀ ਦੇ ਸਕਦੇ ਹੋ। ਹੁਣ ਕਿਉਂਕਿ ਉਹਨੇ ਸਸਪੈਂਡ ਸਜ਼ਾ ਵਾਸਤੇ ਵੀ ਸਟੇ ਮੰਗੀ ਹੋਈ ਆ, ਉਹਦੀ ਤਾਂ ਜਿਹੜੀ ਐਮ ਐਲ ਏ ਸ਼ਿਪ ਬਚਦੀ ਹੈਗੀ ਹੈ। ਜੇ ਉਹਨੂੰ ਸਟੇ ਨਹੀਂ ਮਿਲਦੀ ਤੇ ਉਹਦੀ ਜਿਹੜੀ ਮੈਂਬਰਸ਼ਿਪ ਆ ਉਹ ਲਾਜ਼ਮੀ ਤੌਰ 'ਤੇ ਖਤਮ ਹੋ ਜਾਊਗੀ। ਉਹਨੇ ਜਿਹੜੀ ਪਟੀਸ਼ਨ ਪਾਈ ਉਹਦੇ 'ਚ ਉਹਨੇ ਦੋ ਅਪੀਲਾਂ ਕੀਤੀਆਂ, ਇੱਕ ਕਿ ਜਿਹੜੀ ਕਨਵਿਕਸ਼ਨ ਹੋਈ ਆ ਉਸ 'ਤੇ ਮੈਨੂੰ ਜ਼ਮਾਨਤ ਦਿੱਤੀ ਜਾਵੇ, ਦੂਜਾ ਮੈਨੂੰ ਸਟੇ ਦਿੱਤਾ ਜਾਵੇ ਕਿ ਸਟੇ ਇਸ ਕਰਕੇ ਮੰਗੀ ਕਿ ਐਮ ਐਮ ਐਲ ਏ ship ਰੱਖਣੀ ਹੈਗੀ ਆ, ਜ਼ਮਾਨਤ ਇਸ ਕਰਕੇ ਆ ਕਿ ਮੈਂ ਬਾਹਰ ਆ ਕੇ ਆਪਣੇ ਹਲਕੇ ਦੇ ਜਿਹੜੇ ਕੰਮਕਾਜ ਕਰ ਸਕਦਾ। ਕੱਲ੍ਹ ਨੂੰ ਕੀ ਫੈਸਲਾ ਆਉਣਾ ਵਾ ਉਦੋਂ ਬਾਅਦ ਚ ਦੇਖੀ ਜਾਊ, ਪਰ ਹੁਣ ਤੇਰਾਂ ਤਰੀਕ ਤੱਕ ਤੇ ਉਹ ਜੇਲ੍ਹ ਦੇ ਵਿੱਚ ਰਹਿਣਗੇ। ਅੱਜ ਜਿਹੜੀ ਸੁਣਵਾਈ ਸੀ ਉਹਦੇ 'ਚ ਜਿਹੜੇ ਕੁੜੀ ਵਾਲੇ ਵਕੀਲ, ਕੁੜੀ ਪਾਸਿਓਂ ਜਿਹੜਾ ਵਕੀਲ ਆ, ਉਹਨੇ ਕਿਹਾ ਕਿ ਅਸੀਂ ਇਸ ਕੇਸ ਦੇ ਵਿੱਚ ਹੋਰ ਐਵੀਡੈਂਸ ਲਾਉਣੇ, ਸਾਡੇ ਕੋਲ ਹੋਰ ਸਬੂਤ ਨੇ।
ਜੀ
ਅੱਜ ਉੱਦਾਂ ਸੁਣਵਾਈ ਹੋ ਜਾਣੀ ਸੀ, ਜਾਂ ਅੱਜ ਉਹਨੂੰ ਸਟੇ ਮਿਲ ਜਾਂਦੀ ਜਾਂ ਜ਼ਮਾਨਤ ਮਿਲ ਜਾਂਦੀ ਅੱਜ ਸੀ, ਪਰ ਉਹ ਦੂਜੀ ਧਿਰ ਕਹਿੰਦੀ ਕਿ ਇਸ ਕੇਸ ਦੇ ਵਿੱਚ, ਕਿਉਂਕਿ ਉਹ ਵੀ ਹੁਣ ਜਿੱਥੇ ਜਿੱਥੇ ਇਹ ਭੱਜਣਗੇ, ਇਸੇ ਕਰਕੇ ਸਿਆਣੇ ਕਹਿੰਦੇ ਨੇ ਕਿ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਨੇ।
ਜੀ
ਜਿੱਥੇ ਮਨਜਿੰਦਰ ਸਿੰਘ ਲਾਲਪੁਰਾ ਜਾਊਗਾ ਉੱਥੇ ਕੁੜੀ ਵੀ ਜਾਏਗੀ। ਇਹ ਇਹ ਜ਼ਮਾਨਤ ਵੀ ਲੈਣ ਲਏਗਾ, ਸਟੇ ਵੀ ਲਏਗਾ, ਉਹ ਹਰ ਜਗ੍ਹਾ ਅਪੋਜ਼ ਕਰੇਗੀ। ਉਹ ਤੋਂ ਹਾਈ ਕੋਰਟ ਆ, ਜੇ ਕੱਲ੍ਹ ਨੂੰ ਇਹਨੂੰ ਡਬਲ ਬੈਂਚ ਕੋ ਜਾਣਾ ਪਿਆ, ਫਿਰ ਸੁਪਰੀਮ ਕੋਰਟ ਜਾਣਾ ਪਿਆ, ਫਿਰ ਐਸ ਐਸ ਫਿਰ ਜਾਣਾ ਪਿਆ ਨਾ ਰਿਵੀਜ਼ਨ ਵਾਸਤੇ, ਉਹ ਨਾਲ ਨਾਲ ਚੱਲੂਗਾ ਕੇਸ। ਉਹ ਹਰ ਜਗ੍ਹਾ ਅਪੋਜ਼ ਕਰੂਗੀ। ਉਹ ਤੇ ਚਾਹੇਗੀ ਕਿ ਇਹਨੂੰ ਕਿਤੋਂ ਵੀ ਨਾ ਇਨਸਾਫ ਮਿਲੇ, ਉਹ ਤੇ ਚਾਹੇਗੀ ਇਹਨੂੰ ਸਟੇ ਨਾ ਮਿਲੇ ਨਾ।
ਨਹੀਂ, ਵੈਸੇ ਵੀ ਕੇਸ
ਹੁਣ ਤੇ ਅੱਜ ਉਸ ਉਹਦੇ ਵਕੀਲ ਨੇ ਜਿਹੜਾ ਵਾ, ਉਹਨੇ ਵਕੀਲ ਨੇ ਕਿਹਾ ਕਿ ਅਸੀਂ ਹੋਰ ਇਹਦੇ 'ਚ ਐਵੀਡੈਂਸ ਜਾਂ ਸਬੂਤ ਦੇਣੇ ਹੈਗੇ ਨੇ, ਤਾਂ ਕਰਕੇ ਫਿਰ ਕੋਰਟ ਉਹਨੂੰ ਵੀ ਮੌਕਾ ਦੇਗੀ। ਕੋਰਟ ਨੇ ਫਿਰ ਇਸ ਕੇਸ ਦੇ ਵਿੱਚ ਹੁਣ ਤੇਰਾਂ ਤਰੀਕ ਅਕਤੂਬਰ ਨੂੰ ਸੁਣਵਾਈ ਰੱਖ ਦਿੱਤੀ। ਉਸ ਦਿਨ ਜਿਹੜੀ ਪਟੀਸ਼ਨ ਦੇ ਨਾਲ ਜਿਹੜੀਆਂ ਐਪਲੀਕੇਸ਼ਨਸ ਲਾਈਆਂ ਨੇ ਉਹਦੇ 'ਚ ਦੇਖਦੇ ਕੋਰਟ ਇਹਨਾਂ ਨੂੰ ਜ਼ਮਾਨਤ ਮਿਲਦੀ ਦਿੰਦੇ ਨੇ ਤੇ ਨਾਲ ਦੀ ਨਾਲ ਜਿਹੜੀ ਸਜ਼ਾ ਹੋਈ ਆ ਤਰਨਤਾਰਨ ਦੀ ਅਦਾਲਤ ਵੱਲੋਂ ਉਸ 'ਤੇ ਸਟੇ ਮਿਲਦਾ ਕਿ ਨਹੀਂ ਮਿਲਦਾ।
ਇਸ ਕੇਸ 'ਚ ਇੱਕ ਦਿਲਚਸਪ ਗੱਲ ਇਹ ਵੀ ਹੈ ਨਾ ਕਿ ਬੇਸ਼ੱਕ ਇਹ ਕਾਨੂੰਨੀ ਚਾਰਾਜੋਈ ਵਾਸਤੇ ਇਹਨਾਂ ਕੋਲ ਰਸਤੇ ਹੈ, ਪਹਿਲਾਂ ਹਰਿਆਣਾ ਪੰਜਾਬ ਹਰਿਆਣਾ ਹਾਈ ਕੋਰਟ ਦਾ, ਫਿਰ ਸੁਪਰੀਮ ਕੋਰਟ। ਇਸ ਕੇਸ ਦੀ ਤਾਂ ਸ਼ੁਰੂਆਤ ਹੀ ਸੁਪਰੀਮ ਕੋਰਟ ਦੀਆਂ ਹਦਾਇਤਾਂ ਤੋਂ ਹੋਈ ਸੀ, ਇਸ ਕਰਕੇ ਵੀ ਪਲੜਾ ਜਿਹੜਾ ਉਹ ਪੀੜਤ ਧਿਰ ਦਾ ਭਾਰੀ ਹੈ ਇਸ ਕੇਸ 'ਚ।
ਇਹ ਲਾਜ਼ਮੀ ਤੌਰ ਤੇ, ਕਿਉਂਕਿ ਦੇਖੋ ਮਸਲਾ ਐਡਾ ਜ਼ਿਆਦਾ ਸੀਰੀਅਸ ਸੀ, ਸ਼ਰੇਆਮ ਪੁਲਿਸ ਵਾਲਿਆਂ ਨੇ ਜਿਹੜਾ ਵਾ ਉਹ ਕੁੜੀ ਨੂੰ ਕੁੱਟਿਆ ਸੀ ਰੋਡ ਤੇ, ਫਿਰ ਛੇੜਛਾੜ ਹੋਈ ਨਾ, ਮਸਲਾ ਤਾਂ ਬਹੁਤ ਜ਼ਿਆਦਾ ਸੀਰੀਅਸ ਸੀ ਉਦੋਂ। ਹਾਲਾਂਕਿ ਇੱਥੇ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ, ਪਰ ਉਹ ਅਖਬਾਰਾਂ 'ਚ ਚੈਨਲਾਂ 'ਚ ਇੰਨਾ ਮਸਲਾ ਚੱਲਿਆ, ਉਹ ਸੁਪਰੀਮ ਕੋਰਟ ਨੇ ਨੋਟਿਸ ਲਿਆ। ਸੁਪਰੀਮ ਕੋਰਟ ਦੀ ਡਾਇਰੈਕਸ਼ਨ 'ਤੇ ਇਸ ਇਹਨੂੰ ਕੁੜੀ ਸਮੇਤ ਪਰਿਵਾਰ ਨੂੰ ਪੈਰਾਮਿਲਟਰੀ ਫੋਰਸ ਘਰ ਲੱਗੀ ਰਹੀ ਹੈਗੀ ਹੈ ਨਾ। ਡਰ ਸੀ ਇੱਕ ਪਾਸੇ ਨਾ, ਔਰ ਬਹੁਤ ਵੱਡਾ ਉਦੋਂ ਇਸ਼ੂ ਬਣ ਗਿਆ ਪੰਜਾਬ ਦੇ ਵਿੱਚ ਕਰਕੇ। ਉਹ ਜਿਹੜਾ ਜਿਹੜਾ ਇਹ ਸੁਪਰੀਮ ਕੋਰਟ ਵੱਲੋਂ ਸੂ ਮੋਟੂ ਲਿਆ ਗਿਆ, ਲਾਜ਼ਮੀ ਤੌਰ ਤੇ ਉਹ ਪੁਲਿਸ ਦੀ ਇਨਵੈਸਟੀਗੇਸ਼ਨ ਤੇ ਅਸਰ ਰਿਹਾ, ਲੋਕਲ ਜੁਡੀਸ਼ਰੀ ਤੇ ਰਿਹਾ ਹੈਗਾ, ਕਿਉਂਕਿ ਸੁਪਰੀਮ ਕੋਰਟ ਦਾ ਕੇਸ ਸੀ ਨਾ, ਨਿਗਰਾਨੀ ਸੀ, ਡਰ ਹੁੰਦਾ ਨਾ ਕਿ ਸੁਪਰੀਮ ਕੋਰਟ ਦੇ ਆਰਡਰਾਂ ਤੇ ਹੀ ਇਹ ਜਾਂਚ ਚੱਲ ਰਹੀ ਹੈ।
ਹੂੰ ਹੂੰ ਨਿਗਰਾਨੀ
ਇਸ ਕਰਕੇ ਦੇਖੋ ਪੁਲਿਸ ਨੇ ਵੀ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ।
ਹੂੰ
ਪਤਾ ਸੀ ਕਿ ਕੱਲ੍ਹ ਨੂੰ ਜੇ ਉੱਨੀ ਇੱਕੀ ਕਰਦੇ ਤੇ ਫਿਰ ਸੁਪਰੀਮ ਕੋਰਟ ਦਾ ਜਿਹੜਾ ਡੰਡਾ ਨਾ ਉਹ ਬੜੀ ਜ਼ੋਰ ਦੀ ਵੱਜਣਾ ਸੀ।
ਹੂੰ
ਇਸ ਕਰਕੇ ਹੁਣ ਜਿਹੜੀ ਆਹ ਵਾਲਾ, ਕਿਉਂਕਿ ਸਜ਼ਾ ਆ ਗਈ, ਇੱਕ ਦੋਸ਼ੀ ਨੂੰ ਸਜ਼ਾ ਮਿਲ ਗਈ ਹੈ ਨਾ, ਹੁਣ ਉਸ ਤੋਂ ਅੱਗੇ ਜਿਹੜੀ ਜ਼ਮਾਨਤ ਮਿਲਦੀ ਆ ਉਹ ਹਾਈ ਕੋਰਟ ਨੇ ਦੇਖਣਾ ਗਾ ਕਿ ਉਹ ਜ਼ਮਾਨਤ ਦਾ ਹੱਕਦਾਰ ਹੈ, ਉਹਨੂੰ ਸਟੇ ਦੇਣੀ ਚਾਹੀਦੀ ਕਿ ਨਹੀਂ ਦੇਣੀ ਚਾਹੀਦੀ ਹੈਗੀ, ਕਿ ਪਹਿਲਾਂ ਹੀ ਸੁਪਰੀਮ ਕੋਰਟ ਕਹਿ ਰਹੀ ਹੈਗੀ ਆ।
ਹੂੰ
ਮੈਂਬਰ ਪਾਰਲੀਮੈਂਟ ਮੌਜੂਦਾ ਤੇ ਹਾਰੇ ਹੋਏ ਐਮ ਐਲ ਏ, ਦੇਸ਼ ਦੇ ਜਿੰਨੇ ਵੀ ਸੰਤਾਲੀ ਸੌ ਹੈਗੇ ਨੇ ਜਿੱਤੇ ਹਾਰੇ, ਜਿਨ੍ਹਾਂ ਦੇ ਖਿਲਾਫ ਵੀ ਵੱਖ-ਵੱਖ ਕੇਸਾਂ 'ਚ ਜਿਹੜੇ ਕੇਸ ਚੱਲ ਰਹੇ ਨੇ, ਜਿਹੜੀ ਇੰਨੀ ਪੈਂਡੈਂਸੀ ਪਈ ਆ, ਸੁਪਰੀਮ ਕੋਰਟ ਤੇ ਵਾਰ-ਵਾਰ ਹਾਈ ਕੋਰਟ ਨੂੰ ਕਹਿ ਰਹੀ ਕਿ ਤੁਸੀਂ ਨਿਪਟਾਰਾ ਕਿਉਂ ਨਹੀਂ ਕਰਦੇ ਹੈਗੇ। ਹਰ ਸਟੇਟ ਦੀ ਜਿਹੜੀ ਹਾਈ ਕੋਰਟ ਆ, ਉੱਥੇ ਇੱਕ ਡੈਜਿਗਨੇਟ ਜੱਜ ਕੀ ਲਾ ਦਿੱਤਾ ਗਿਆ ਸੁਪਰੀਮ ਕੋਰਟ ਵੱਲੋਂ। ਪੰਜਾਬ ਦੇ ਵਿੱਚ ਵੀ ਇੱਕ ਡੈਜਿਗਨੇਟ ਆ ਜੱਜ ਆ, ਪੰਜਾਬ ਅਤੇ ਹਰਿਆਣਾ ਹਾਈ ਕੋਰਟ, ਵੀ ਜਿਹੜੇ ਵੀ ਐਮ ਐਲ ਏ ਨੇ ਮੌਜੂਦਾ ਜਿਨ੍ਹਾਂ ਦੇ ਖਿਲਾਫ ਕੇਸ ਚੱਲਦਾ ਜਾਂ ਐਮ ਪੀ, ਜਿਹੜੇ ਵੀ member parliament, M L A, ex M P and M L A, ਉਹ ਉੱਥੇ ਡੈਜਿਗਨੇਟ ਜੱਜ ਆ ਕਿ ਜਲਦੀ ਤੋਂ ਜਲਦੀ ਇਹ ਨਿਪਟਾਰਾ ਕੀਤਾ ਜਾਵੇ, ਕਿਉਂਕਿ ਸਾਡੀ ਪਾਰਲੀਮੈਂਟ ਦੇ ਵਿੱਚ ਹੀ ਪਚਾਸੀ ਛਿਆਸੀ ਫੀਸਦੀ ਜਿਹੜੇ ਲੋਕ ਨੇ, ਮਤਲਬ ਅੱਧੀ ਤੋਂ ਪਾਰਲੀਮੈਂਟ ਸਾਡੀ, ਉਹਦੇ 'ਚ ਅਗਵਾ ਕਰਨ ਵਾਲੇ, ਰੇਪਿਸਟ, ਕ੍ਰਿਮੀਨਲ ਮਾਈਂਡ ਦੇ ਜਿਹੜੇ ਲੋਕ ਬੈਠੇ ਨੇ, ਤੇ ਇਦਾਂ ਦਾ ਜਿਹੜੇ ਅੰਕੜੇ ਉਹ ਅਸੈਂਬਲੀ ਦੇ ਵਿੱਚ ਵੀ ਆ। ਉਹਦੇ ਸਾਨੂੰ ਲੋਕਾਂ ਨੂੰ ਚਾਹੀਦਾ ਨਾ, ਜਦੋਂ ਇਹ ਐਮਪੀ ਬਣਦੇ ਨੇ, ਜਦੋਂ ਐਮਐਲਏ ਚੜ੍ਹਦੇ, ਅਸੀਂ ਇਹਨਾਂ ਲੋਕਾਂ ਨੂੰ ਜਿਤਾਉਣਾ ਕਿ ਨਹੀਂ, ਜਾਂ ਉਦੋਂ ਤਾਂ ਅਸੀਂ ਧੌਣ ਚੋਂ ਕਿੱਲਾ ਕੱਢਣਾ ਹੁੰਦਾ ਵੀ ਆਹ ਜਿਹੜਾ ਬੰਦਾ ਨਾ ਇਹ ਪਿਛਲੀ ਵਾਰ ਐਮ ਐਲ ਏ ਸੀ, ਇਹਦੀ ਧੌਣ ਚੋਂ ਕਿੱਲਾ ਕੱਢਣਾ, ਭਾਵੇਂ ਅਗਲੀ ਵਾਰ ਕਿਸੇ ਚੋਰ ਉਚੱਕੇ ਨੂੰ ਬਣਾ ਦਿਓ। ਉਹੀ ਹੋਇਆ ਜਦ ਖਡੂਰ ਸਾਹਿਬ ਦੇ ਲੋਕਾਂ ਨੂੰ ਪਤਾ ਸੀ ਕਿ ਇਹਨੇ ਜਿਹੜਾ ਮਨਜਿੰਦਰ ਸਿੰਘ ਹੁਣ ਲਾਲਪੁਰਾ ਆਪਣੇ ਆਪ ਨੂੰ ਲਿਖਦੇ ਨੇ, ਉਦੋਂ ਮਨਜਿੰਦਰ ਸਿੰਘ ਸਾਬਾ ਲਿਖਦਾ ਹੁੰਦਾ ਸੀ, ਠੀਕ ਹੈ, ਵੀ ਮਨਜਿੰਦਰ ਸਿੰਘ ਸਾਬਾ ਦੇ ਖਿਲਾਫ ਪਰਚਾ ਦਰਜ ਹੋਇਆ ਇੱਕ ਕੁੜੀ ਦੀ ਛੇੜਛਾੜ, ਉਦੋਂ ਲੋਕੀ ਕਹਿੰਦੇ ਕੋਈ ਨਹੀਂ ਜਿਤਾ ਦਿਓ, ਕਿਸੇ ਨੂੰ ਕੀ ਪਤਾ ਸੀ ਕਿ ਇਹ ਵੀ ਹੋ ਜਾਣਾ। ਹੁਣ ਉੱਥੋਂ ਦੇ ਜਿਹੜੇ ਸਪੋਰਟਰ ਨੇ ਕਹਿੰਦੇ ਸਾਡੇ ਐਮਐਲਏ ਨੂੰ ਇਨਸਾਫ ਨਹੀਂ ਮਿਲਿਆ, ਤੇ ਬਾਰਾਂ ਸਾਲ ਬਾਅਦ ਜਿਸ ਕੁੜੀ ਨੂੰ ਇਨਸਾਫ ਮਿਲਿਆ ਉਹਨੂੰ ਕਹਿੰਦੇ ਕਿ ਨਹੀਂ ਸਾਡੇ ਐਮਐਲਏ ਧੱਕਾ ਹੋਇਆ।
ਇਸ ਮਾਮਲੇ ਵਿੱਚ ਤਾਂ aam aadmi party ਲਈ ਵੀ ਹੈਰਾਨ ਕਰਨ ਵਾਲੀ ਗੱਲ ਹੈ ਕਿ ਉਹਨਾਂ ਨੇ ਇਸ ਮਾਮਲੇ 'ਚ ਕੋਈ ਫੈਸਲਾ ਲੈਣਾ ਤਾਂ ਦੂਰ ਦੀ ਗੱਲ ਹੈ, ਇੱਕ ਟਿੱਪਣੀ ਤੱਕ ਨਹੀਂ ਕੀਤੀ ਕਿ ਅਦਾਲਤ ਨੇ ਠੀਕ ਕੀਤਾ ਨਹੀਂ ਕੀਤਾ, ਉਹ ਚੁੱਪ ਹੀ ਕਰ ਗਏ ਇਸ ਕੇਸ 'ਚ।
ਤੁਸੀਂ ਦੇਖੋ ਇਸ ਮਸਲੇ ਦੇ ਵਿੱਚ ਛੱਡੋ, ਮਨਜਿੰਦਰ ਸਿੰਘ ਲਾਲਪੁਰਾ ਬਾਰਾਂ ਸਾਲ ਕੇਸ ਵਿੱਚ ਉਹਨੂੰ ਸਜ਼ਾ ਆਈ, ਨਾ ਕਿਸੇ ਅਕਾਲੀ ਨੇ, ਨਾ ਕਿਸੇ ਕਾਂਗਰਸੀ, ਨਾ ਕਿਸੇ ਭਾਜਪਾਈ ਨੇ। ਤਿੰਨ ਸੌ ਛਿਹੱਤਰ ਦਾ ਪਰਚਾ ਹਰਮੀਤ ਸਿੰਘ ਪਠਾਨ ਮਾਜਰਾ ਦੇ ਖਿਲਾਫ ਹੋਇਆ, ਨਾ ਕਿਸੇ ਅਕਾਲੀ ਨੇ, ਨਾ ਕਿਸੇ ਕਾਂਗਰਸੀ ਨੇ, ਭਾਜਪਾਈ ਨੇ। ਮਤਲਬ ਸਾਰੇ ਹੀ ਮਾਸੀ ਮਾਮਿਆਂ ਦੇ ਭੂਆ ਦੇ ਮੁੰਡੇ ਆ, ਸਾਰੇ ਹੀ ਇਦਾਂ ਦੇ ਲੋਕ ਨੇ। ਮਤਲਬ ਕਿਸੇ ਨੇ ਨਹੀਂ ਦਿਖਾਇਆ ਵੀ ਇਹ ਵੀ ਆ ਮਨਜਿੰਦਰ ਸਿੰਘ ਲਾਲਪੁਰੇ ਦਾ ਜਿਹੜਾ ਵਾ ਸਜ਼ਾ ਹੋ ਗਈ, ਇਹਦੀ ਮੈਂਬਰਸ਼ਿਪ ਖਾਰਜ ਕਰੋ, ਉਹਨੂੰ ਭਗੌੜਾ ਕਰਾਰ ਦਿੱਤਾ ਗਿਆ, ਫਰਾਰ ਵਾ, ਉਹਨੂੰ ਪਾਰਟੀ ਚੋਂ ਬਾਹਰ ਕੱਢਿਆ। ਨਹੀਂ, ਉਲਟਾ ਅਕਾਲੀ ਦਲ ਉਹਦੇ ਜਾ ਕੇ ਮਦਦ ਕਰ ਰਹੇ ਹੈਗੇ ਨੇ। ਅਕਾਲੀ ਦਲ ਕਿਉਂ ਮਦਦ ਕਰ ਰਹੇ ਨੇ ਸਾਰੀ ਦੁਨੀਆ ਨੂੰ ਪਤਾ ਹੈਗਾ। ਉਹਨਾਂ ਬਿਕਰਮ ਸਿੰਘ ਮਜੀਠੀਆ ਦੇ ਹੱਕ 'ਚ ਨਹੀਂ ਅਕਾਲੀ ਦਲ ਖੜਾ ਹੋ ਰਿਹਾ,
ਜਿੰਨਾ ਪਟਿਆਲੇ ਵਾਲੇ ਭੱਜੇ ਫਿਰਦੇ,
ਜਿੰਨੇ ਪਟਿਆਲੇ ਵਾਲੇ ਭੱਜੇ ਫਿਰਦੇ। ਹੁਣ ਪਟਿਆਲੇ ਵਾਲਿਆਂ ਦਾ ਕੀ ਇੰਟਰਸਟ ਹੈਗਾ ਉਸ ਉਹ ਜੱਗ ਜਾਣਦਾ ਹੈਗਾ। ਪਟਿਆਲੇ ਤੋਂ ਨਾਭਾ ਕਿੰਨਾ ਵਾ, ਸ਼ਾਇਦ ਪੱਚੀ ਕਿ ਤੀਹ ਕਿਲੋਮੀਟਰ ਆ ਉੱਥੇ ਨਹੀਂ ਜਾਂਦੇ ਹੈਗੇ ਪਟਿਆਲੇ ਵਾਲੇ ਵਾਲੇ।
ਜੀ,
ਪਰ ਉਹਦਾ ਘਰ ਵਾਲੀ ਠੀਕ ਹੈ ਬਿਮਾਰ ਨੇ ਮਿਸਿਸ ਪਠਾਨ ਮਾਜਰਾ, ਠੀਕ ਹੈ, ਪਤਾ ਲੈਣਾ ਚਾਹੀਦਾ ਹੈਗਾ, ਪਰ ਉੱਥੇ ਅਕਾਲੀ ਦਲ ਵੀ ਇਕੱਠਾ ਹੋ, ਟਕਸਾਲੀ ਵੀ ਜਾ ਰਹੇ ਨੇ, ਨਾਰੇ ਵੀ ਲਾਏ ਕਿ ਨਹੀਂ।
ਨਾਰੇ ਲਾਏ ਗਏ।
ਮਤਲਬ ਜਿਹੜੇ ਜਿਹੜੀ ਜਿਹੜੀ ਆਪੋਜੀਸ਼ਨ ਨੇ ਇਹਨਾਂ ਕੋਲ ਅਸਤੀਫੇ ਮੰਗਣੇ ਸੀ ਵੀ ਇਹਨਾਂ ਨੂੰ ਪਾਰਟੀ ਚੋਂ ਬਾਹਰ ਕੱਢੇ, ਉਹ ਆਪੋਜੀਸ਼ਨ ਇਹਨਾਂ ਦੇ ਹੱਕ ਦੇ ਵਿੱਚ ਹੈ। ਮਤਲਬ ਤੁਸੀਂ ਦੇਖੋ ਕਿ ਕਾਂਗਰਸੀ, ਬੀਜੇਪੀ, ਅਕਾਲੀ ਦਲ, ਜਿਹੜੇ ਇੱਦਾਂ ਦੇ ਲੋਕ ਨੇ ਜਿਨ੍ਹਾਂ ਦੇ ਖਿਲਾਫ ਮੁਕੱਦਮੇ ਦਰਜ ਸੀਰੀਅਸ ਤਿੰਨ ਸੌ ਛਿਹੱਤਰ ਕੇ ਨੂੰ ਤਿੰਨ ਸੌ ਚੁਹੱਤਰ ਦੇ ਤਹਿਤ ਜਿਹੜਾ ਵਾ ਸਜ਼ਾ ਹੋਈ ਆ, ਉਹ ਉਹਦੇ ਖਿਲਾਫ ਉਹਦੇ ਹੱਕ ਦੇ ਵਿੱਚ ਹੈ ਨੇ, ਕੋਈ ਵਿਰੋਧ ਦੇ ਵਿੱਚ ਨਹੀਂ ਹੈ। ਮਤਲਬ ਇਹ ਇਸ ਤੋਂ ਕੀ ਲੱਗਦਾ ਹੈਗਾ ਵੀ ਕੱਲ੍ਹ ਨੂੰ ਕਰਪਸ਼ਨ ਵਾਲੇ ਮਸਲੇ 'ਚ ਫੜੇ ਜਾਣਗੇ, ਇਹਨੇ ਕੋਈ ਗੱਲ ਨਹੀਂ ਹੈ ਨਾ। ਮਤਲਬ ਇਵੇਂ ਲੱਗਦਾ ਕਿ ਇਹਨਾਂ ਦਾ ਅਜਿਹੇ ਕੇਸਾਂ ਦੇ ਵਿੱਚ ਅੰਦਰ ਖਾਤੇ ਸਾਰਿਆਂ ਦਾ ਸਮਝੌਤਾ ਹੋ ਚੁੱਕਾ ਵੀ ਤੁਸੀਂ ਤੁਹਾਡੇ ਵਾਰੀ ਅਸੀਂ ਨਹੀਂ ਬੋਲਾਂਗੇ, ਸਾਡੇ ਵਾਰੀ ਤੁਸੀਂ ਨਾ ਬੋਲਿਓ। ਮਤਲਬ ਇਹ ਇਹ ਸਿਆਸਤ ਆ ਪੰਜਾਬ ਦੀ। ਮਤਲਬ ਘੱਟੋ ਘੱਟ ਚਲੋ ਪੈਸੇ ਜੋ ਪੰਜਾਬ ਨੂੰ ਤੁਸੀਂ ਲੁੱਟਣਾ ਲੁੱਟੋ, ਪਹਿਲਾਂ ਵੀ ਤੁਸੀਂ ਲੁੱਟਦੇ ਹੋ, ਹੁਣ ਵੀ ਲੁੱਟ ਰਹੇ, ਕੋਈ ਨਹੀਂ ਬੋਲਦਾ, ਪਰ ਘੱਟੋ ਘੱਟ ਕਰੈਕਟਰ ਵਾਲੇ ਮਸਲੇ ਦੇ ਵਿੱਚ ਤਾਂ ਬੋਲੋ ਨਾ। ਇੱਕ ਐਮ ਐਲ ਏ ਦੇ ਖਿਲਾਫ ਸਜ਼ਾ ਹੋਈ, ਇੱਕ ਐਮ ਇੱਕ ਐਮ ਐਲ ਏ ਦੇ ਤਿੰਨ ਸੌ ਛਿਹੱਤਰ ਹੈ। ਮਤਲਬ ਇਹ ਕਹਿਣਗੇ ਵੀ ਕੱਲ੍ਹ ਨੂੰ ਸਾਡੇ ਤੇ ਵੀ ਹੋ ਸਕਦਾ, ਇਸ ਕਰਕੇ ਚੁੱਪ ਕਰ ਪਏ। ਹੁਣ ਬੀਜੇਪੀ ਇਸ ਕਰਕੇ ਨਹੀਂ ਬੋਲਦੇ ਕਿਉਂਕਿ ਪੂਰੇ ਵਰਲਡ ਨੇ ਆ ਕੇ ਕੁੜੀਆਂ ਉੱਥੇ ਦਿੱਲੀ ਇਨਸਾਫ ਵਾਸਤੇ ਤਰਸਦੀਆਂ ਰਹੀਆਂ, ਉਹਨਾਂ ਨੂੰ ਇਨਸਾਫ ਹੀ ਦੇਣਾ, ਉਹਨਾਂ ਨੂੰ ਕੁੱਟਿਆ ਗਿਆ। ਬੀਜੇਪੀ ਦਾ ਐਮਪੀ ਸੀ। ਹਰਿਆਣੇ ਦੇ ਵਿੱਚ ਇੱਕ ਮਿਨਿਸਟਰ ਨੂੰ ਨਹੀਂ ਬਾਹਰ ਕੱਢਿਆ ਗਿਆ। ਉਨਾਓ ਦੇ ਵਿੱਚ, ਯੂਪੀ ਦੇ ਵਿੱਚ ਇੱਕ ਐਮਐਲਏ ਨੇ ਐਸਸੀ ਪਰਿਵਾਰ ਦੇ ਨਾਲ ਸਾਰਾ ਪਰਿਵਾਰ ਮਾਰ ਦਿੱਤਾ, ਇਹ ਨਹੀਂ ਆ। ਬਿਲਕਿਸ ਬਾਨੋ ਵਾਲੇ ਮਸਲੇ ਤੇ ਬੀਜੇਪੀ ਦੇ ਬੰਦੇ ਹੋ ਗਏ ਨਾ। ਇਸ ਕਰਕੇ ਇਹ ਸਾਰੀਆਂ ਪਾਰਟੀਆਂ ਦਾ ਹੀ ਕਰੈਕਟਰ ਇਹ ਹੈ। ਜਦੋਂ ਪੂਰੀ ਪਾਰਲੀਮੈਂਟ ਦੇ ਵਿੱਚ ਹੀ ਪੰਜਾਹ ਫੀਸਦੀ ਤੋਂ ਜ਼ਿਆਦਾ ਕ੍ਰਿਮੀਨਲ ਤੇ ਦਸ ਪੰਦਰਾਂ ਕਰਪਟ ਬੰਦੇ ਬੈਠੇ ਹੋਣ ਕਿ ਜਿਨ੍ਹਾਂ ਦੇ ਖਿਲਾਫ ਕੇਸ ਚੱਲਦੇ, ਉੱਥੋਂ ਆਮ ਲੋਕਾਂ ਨੂੰ ਕਿਵੇਂ ਇਨਸਾਫ ਮਿਲ ਸਕਦਾ? ਇਸ ਕਰਕੇ ਮਨਜਿੰਦਰ ਸਿੰਘ ਲਾਲਪੁਰਾ ਦਾ ਸਵਾਲ ਲਾ ਲਓ, ਹਰਮੀਤ ਸਿੰਘ ਪਠਾਨ ਮਾਜਰਾ ਸਾਹਿਬ ਦਾ ਲਾ ਲਓ, ਜਾਂ ਇਹ ਵਾਲਾ ਲਾ ਲਓ ਹੁਣ ਡਾਕਟਰ ਬਲਬੀਰ ਸਿੰਘ, ਕਿਸੇ ਆਪੋਜੀਸ਼ਨ ਪਾਰਟੀ ਨੇ ਅਸਤੀਫਾ ਨਹੀਂ ਮੰਨਿਆ ਕਿਉਂਕਿ ਉਹਨਾਂ ਨੂੰ ਪਤਾ ਕਿ ਸਾਡੇ ਬਾਰਿਆਂ ਵੀ ਇੱਦਾਂ ਹੀ ਹੋਣਾ ਹੈ ਨਾ, ਪਰ ਗਲਤ ਹੈ। ਇਸ ਕਰਕੇ ਪੰਜਾਬ ਦੇ ਲੋਕਾਂ ਨੇ ਜੇ ਪਿਛਲੇ ਅਕਾਲੀ ਬੀਜੇਪੀ ਨੂੰ ਨਹੀਂ ਮਾਫ ਕੀਤਾ ਜਾਂ ਕਾਂਗਰਸ ਨੂੰ ਮਾਫ ਕੀਤਾ, aam aadmi party ਨੂੰ ਵੀ ਲੋਕਾਂ ਨੇ ਮਾਫ ਨਹੀਂ ਕਰਨਾ ਹੈਗਾ। ਜਿਹੋ ਜਿਹੀ ਤੁਸੀਂ ਫਸਲ ਬੀਜੋਗੇ, ਲੋਕੀ ਉਹੋ ਜਿਹੀ ਫਸਲ ਵੱਢਣਗੇ ਜਾਂ ਤੁਹਾਨੂੰ ਉਹੋ ਜਿਹੀ ਫਸਲ ਵੱਢਣੀ ਪਏਗੀ। ਹੁਣ ਦੇਖਦੇ ਹਾਂ ਕਿ ਡਾਕਟਰ ਬਲਬੀਰ ਸਿੰਘ ਦੇ ਮਸਲੇ 'ਚ ਪਾਰਟੀ ਕਿਹੋ ਜਿਹਾ ਸਟੈਂਡ ਲਏਗੀ। ਉਹ ਲਏਗੀ ਸਟੈਂਡ ਜੋ ਮਨਜਿੰਦਰ ਸਿੰਘ ਲਾਲਪੁਰੇ ਵਾਲਾ ਦੇ ਮਸਲੇ ਦੇ ਵਿੱਚ ਜਾਂ ਹਰਮੀਤ ਸਿੰਘ ਪਠਾਨ ਮਾਰੇ ਮਸਲੇ, ਵੀ ਉਹਨਾਂ ਨੂੰ ਪਾਰਟੀ 'ਚ ਕੱਢਣਾ ਕੀ ਡਰਾ ਰਹੇ ਨੇ, ਪਾਰਟੀ 'ਚੋਂ ਨਹੀਂ ਕੱਢਿਆ, ਡਰਾ ਰਹੇ ਨੇ। ਤੇ ਹੁਣ ਡਾਕਟਰ ਬਲਬੀਰ ਸਿੰਘ ਦੇ ਮਸਲੇ ਦੇਖਦੇ ਕਿ ਪਾਰਟੀ ਦਾ ਕੀ ਸਟੈਂਡ ਰਹਿੰਦਾ ਹੈ।
ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਇਹਨਾਂ ਦੋ ਅਹਿਮ ਮਸਲਿਆਂ ਤੇ ਅਸੀਂ ਗੱਲਬਾਤ ਕੀਤੀ ਹੈ। ਤੁਹਾਡਾ ਕੀ ਮੰਨਣਾ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।